ਵੀ ਬਿਮਾਰੀਆਂ ਬੜੀਆਂ ਵੱਧ ਗਈਆਂ, ਨੌਜਵਾਨ ਨੇ ਜਿਹੜੇ ਉਹ ਬਿਮਾਰ ਹੋ ਰਹੇ ਨੇ। ਕਦੇ ਕਦੇ ਹੁੰਦਾ ਵੀ ਸਾਰਾ ਟੱਬਰ ਹੀ ਬਿਮਾਰ ਹੋ ਗਿਆ, ਮਤਲਬ ਕਿ ਥੋੜ੍ਹਾ ਜਿਹਾ ਬਾਹਰ ਖਾ ਲਓ, ਪੇਟ ਦੀ ਕੋਈ ਨਾ ਕੋਈ ਸਮੱਸਿਆ ਹੋ ਗਈ, ਮੌਸਮ ਬਦਲ ਗਿਆ, ਜਿਵੇਂ ਹੁਣ ਬਾਰਿਸ਼ ਹੋ ਰਹੀ ਹੈ ਜਾਂ ਫਿਰ ਧੁੱਪ ਨਿਕਲੀ ਹੋਈ ਹੈ ਜਾਂ ਇੱਕਦਮ ਠੰਡ ਪੈ ਗਈ ਤਾਂ ਫਿਰ ਬੰਦੇ ਬਿਮਾਰ ਹੋ ਗਏ। ਕੀ ਕਾਰਨ ਹੈ?
ਤਾਂ ਇੰਨੇ ਕੁ ਸੋਹਲ ਹੋ ਗਏ ਲੋਕ ਕਿ ਉਹ ਮਾੜਾ ਜਿਹਾ ਸਟ੍ਰੈਸ ਫਿਜ਼ੀਕਲ, ਮੈਂਟਲ, ਜਿਸ ਮਰਜ਼ੀ ਤਰੀਕੇ ਦਾ ਨਹੀਂ ਸਹਿ ਪਾਉਂਦੇ। ਪੁਰਾਣੇ ਟਾਈਮ 'ਚ ਨਾ ਆਪਾਂ ਤੱਕੜ ਸੀਗੇ, ਉਹ ਕਹਿੰਦੇ ਪੱਥਰ ਹਜਮ ਹੋ ਜਾਂਦੇ ਸੀ, ਲਿਵਰ ਇੰਨਾ ਸ਼ਾਨਦਾਰ ਸੀ, ਗਰਮ ਸਰਦ ਇੱਕਦਮ ਟਕੋਰ ਕਰਦੇ ਸੀ ਗਰਮ ਠੰਡੇ ਦੀ।
ਜੀ।
ਅੱਜ ਤਾਂ ਕਹਿੰਦੇ ਲੈ ਅੰਦਰ ਸੋਲਾਂ ਤੇ ਏਸੀ ਚੱਲਦਾ ਸੀ, ਬਾਹਰ ਚਾਲੀ ਡਿਗਰੀ ਟੈਂਪਰੇਚਰ ਸੀ, ਮੈਨੂੰ ਗਰਮ ਸਰਦ ਹੋ ਗਿਆ। ਮੈਂ ਕਿਹਾ ਜਿੱਦਣ ਇਹੋ ਜਿਹਾ ਗਰਮ ਸਰਦ ਹੋਣ ਲੱਗ ਗਿਆ ਨਾ, ਆਪਾਂ ਗਏ।
ਜੀ।
ਜਿਹੜਾ ਸੱਠ ਸੱਤਰ ਸਾਲ ਦੀ ਉਮਰ 'ਚ ਬਿਮਾਰੀ ਸੁਣੀ ਸੀ, ਅੱਜ ਵੀਹ ਸਾਲ ਦਾ ਮੁੰਡਾ ਨੱਚਦਾ ਵਿਆਹ 'ਚ ਆਪਣੇ ਹਾਰਟ ਅਟੈਕ ਨਾਲ ਮਰ ਗਿਆ।
ਕੋਈ ਐਕਸਰਸਾਈਜ਼ ਕਰਕੇ ਆਇਆ ਜਾਂ ਕੋਈ ਖੇਤਾਂ 'ਚ ਕੰਮ ਕੀਤਾ ਜਾਂ ਬਾਹਰੋਂ ਉਹ ਕੰਮ ਕਾਰ ਕਰਕੇ ਆਇਆ, ਸਰੀਰ ਆ ਉਹਦਾ ਵਾਰਮ ਸੀਗਾ, ਗਰਮ ਸੀਗਾ ਹੈ ਨਾ, ਅਤੇ ਉਹ ਆਉਂਦੀ ਸਾਰ ਹੀ ਨਹਾ ਲਿਆ, ਫਿਰ ਤਾਂ ਆਪਾਂ ਮੰਨਦੇ ਹਾਂ ਕਿ ਬੰਦਾ ਗਰਮ ਸਰਦ ਹੋ ਗਿਆ। ਏ ਸੀ 'ਚੋਂ ਨਿਕਲ ਕੇ ਵੀ ਲੋਕ ਗਰਮ ਸਰਦ ਹੋ ਗਏ।
ਸਰ ਦੋਨੋਂ ਹੀ ਗਲਤ ਨੇ ਜੀ। ਅਸੀਂ ਬੱਚਿਆਂ ਨੂੰ ਪ੍ਰੈਕਟਿਸ ਕਰਾਉਂਦੇ ਹਾਂ ਜੀ, ਆਈ ਪੀ ਐਲ ਦੇ ਮੁੰਡੇ ਨੂੰ ਟ੍ਰੇਨ ਕਰ ਰਿਹਾ ਜੀ ਮੈਂ।
ਜੀ।
ਉਹਨੂੰ ਰਿਕੁਆਇਰਮੈਂਟ ਹੈ ਜਦੋਂ ਉਹਦਾ ਵਰਕਆਊਟ ਖਤਮ ਹੁੰਦਾ ਉਹਨੇ ਆਈਸ ਬਾਥ ਲੈਣਾ ਹੈ। ਹੁਣ ਦੇਖੋ ਮੈਂ ਤੁਹਾਡੀ ਮਿੱਥ ਤੋੜਦਾ, ਮਿੱਥ ਹੈ ਇਹ।
ਜੀ।
ਰਸ਼ੀਆ ਦੇ ਵਿੱਚ ਜੰਮਦੇ ਬੱਚੇ ਨੂੰ, ਬਹੁਤ ਛੋਟੇ ਨੂੰ ਮਾਈਨਸ ਤੀਹ ਵਾਲੇ ਪਾਣੀ 'ਚ ਪਾ ਦਿੰਦੇ। ਆ ਵਿਰਾਟ ਕੋਹਲੀ ਨੇ ਜਿੰਮ ਖੋਲ੍ਹਿਆ ਜੀ ਦਿੱਲੀ, ਮੇਰਾ ਦੋਸਤ ਜਾਂਦਾ, ਬਹੁਤ ਵਧੀਆ ਜਿੰਮ ਹੈ।
ਜੀ।
ਉੱਥੇ ਵਰਕਆਊਟ ਤੋਂ ਬਾਅਦ ਉਹਨਾਂ ਦਾ ਜਿਹੜਾ ਸਹੀ ਮਾਇਨੇ 'ਚ ਸਹੀ ਕੋਚ ਹੈ, ਉਹ ਕਹਿੰਦਾ ਤੁਸੀਂ ਘਰ ਜਾਣ ਤੋਂ ਪਹਿਲਾਂ ਮਾਈਨਸ ਪੰਜ ਵਾਲਾ ਸ਼ਾਵਰ ਲੈ ਕੇ ਜਾਣਾ। ਮਾਈਨਸ ਪੰਜ ਤਾਂ ਨਹੀਂ ਹੁੰਦਾ, ਦੋ ਤਿੰਨ ਡਿਗਰੀ ਦਾ ਟੈਂਪਰੇਚਰ ਵਾਲਾ ਸ਼ਾਵਰ ਲੈ ਕੇ ਜਾਣਾ। ਜੇ ਤੁਸੀਂ ਮੰਨ ਲਿਆ ਨਾ ਕਿ ਇੱਕ ਬਿੱਲੀ ਰਸਤਾ ਕੱਟ ਗਈ ਤੇ ਮੈਂ ਇਹ ਤੋਂ ਬਾਅਦ ਨਿਕਲ ਗਿਆ ਤਾਂ ਮੇਰਾ ਬੈਡ ਲੱਕ ਹੈ, ਉਹ ਮੰਨ ਲਿਆ ਤੁਸੀਂ ਕੰਮ ਹੋ ਜਾਊਗਾ।
ਜੀ।
ਸੇਮ ਤੁਹਾਡੀ ਬੇਬੇ ਨੇ, ਉਹਦੀ ਬੇਬੇ ਨੇ, ਉਹਦੀ ਬੇਬੇ ਨੇ ਇੱਕ ਪੀ ਐਚ ਡੀ ਕਰੀ ਆਪਣੀ ਆਪਣੇ ਦਿਮਾਗ 'ਚ ਕਿ ਇੱਕ ਚੀਜ਼ ਹੁੰਦੀ ਹੈ ਗਰਮ ਸਰਦ। ਮੈਂ ਇਹੋ ਜਿਹੇ ਪੰਗੇ ਲੈਣਾ ਠੰਡੇ ਗਰਮ ਦੇ, ਤੁਸੀਂ ਸੋਚ ਨਹੀਂ ਸਕਦੇ।
ਜੀ।
ਤਾਂ ਜਿੰਨੇ ਇਹੋ ਜਿਹੇ ਪੰਗੇ ਲੈਣਾ ਮੇਰੀ ਬਾਡੀ ਓਨੀ ਵਧੀਆ ਹੋ ਜਾਂਦੀ ਹੈ। ਅਸੀਂ ਕੋਲਡ ਬਾਥ ਸਿਖਾਉਂਦੇ ਹਾਂ, ਠੰਡਾ ਸ਼ਾਵਰ, ਗਰਮ ਸ਼ਾਵਰ, ਇਹਨੂੰ ਕਹਿੰਦੇ ਸ਼ਾਵਰ ਹੁੰਦਾ ਸਿੱਧਾ ਟੈਂਪਰੇਚਰ ਚੇਂਜ।
ਜੀ।
ਜਿੰਨਾ ਤੁਸੀਂ ਇਹ ਕਰਦੇ ਹੋ ਤੁਹਾਡੀ ਬਾਡੀ ਦੇ ਪੋਰਸ ਖੁੱਲ੍ਹਦੇ ਬੰਦ ਹੁੰਦੇ, ਖੁੱਲ੍ਹਦੇ ਬੰਦ ਹੁੰਦੇ, ਡੀਟੌਕਸ ਹੁੰਦੀ ਹੈ ਬਾਡੀ ਤੇ ਤੁਹਾਡੇ ਵਾਈਟ ਬਲੱਡ ਸੈੱਲ ਜਿਹੜੀ ਕਿ ਤੁਹਾਡੇ ਸਰੀਰ ਦੀ ਆਰਮੀ ਉਹ ਵੱਧ ਜਾਂਦੀ ਹੈ।
ਫੈਟੀ ਲੀਵਰ ਤਾਂ ਨੌਜਵਾਨਾਂ 'ਚ ਕੁਛ ਜ਼ਿਆਦਾ ਹੀ ਦੇਖਣ ਨੂੰ ਮਿਲ ਰਿਹਾ ਜੀ।
ਹਾਂਜੀ, ਮੈਂ ਇੱਕ ਸਿੰਪਲ ਜਿਹਾ ਸਵਾਲ ਕਹੂੰਗਾ ਕਿ ਤੁਸੀਂ ਨਾ ਇੱਕ ਟਰੱਕ ਲਿਆਂਦਾ, ਉਹਨੂੰ ਚਲਾਇਆ ਨਹੀਂ, ਜਿੱਦਣ ਚਲਾਓਗੇ ਉਹਦੀ ਕਮਾਣੀਆਂ ਖੜ ਜਾਣਗੀਆਂ।
ਜੀ। ਜੀ।
ਕਮਾਣੀਆਂ ਪਤਾ ਹੀ ਇਹ ਵੀ ਹੁਣ ਪੰਜਾਬੀ ਦਾ ਵਰਡ ਹੈ ਹੀ, ਉਹਦੇ ਸ਼ੌਕਰਸ ਹੁੰਦੇ ਨੇ, ਲੀਫ ਸਪਰਿੰਗ ਕਹਿੰਦੇ ਉਹਨੂੰ।
ਜੀ।
ਜਾਂ ਤੁਸੀਂ ਗੱਡੀ ਲਿੱਤੀ, ਚਲਾਈ ਕਦੇ ਹੈ ਨਹੀਂ, ਜਿੱਦਣ ਚਲਾਓਗੇ ਨਾ ਉਹ ਚੱਲੂਗੀ ਨਹੀਂ।
ਜੀ।
ਗੋਡੇ ਕਿਉਂ ਖੜ ਗਏ? ਇਹ ਵਰਤੇ ਨਹੀਂ। ਉਹਨੇ ਰੱਬ ਨੇ ਆਪਣੇ ਕਹਿ ਕੇ ਭੇਜਿਆ ਇਹਨੂੰ ਵਰਤ। ਜੇ ਤੁਸੀਂ ਇਹਨੂੰ ਵਰਤੋਗੇ ਨਾ ਇਹਨੂੰ ਜੰਗ ਲੱਗ ਜੂਗੀ।
ਜੀ।
ਜਿਹੜੇ ਦੇਖੇ ਨੇ ਅੱਜ ਕੱਲ੍ਹ ਬੱਚੇ ਇਸ ਤੋਂ ਦੂਰ ਦੇਖਦੇ ਨਹੀਂ, ਉਹਨਾਂ ਦੇ ਐਨਕ ਲੱਗ ਗਈ ਕਿਉਂਕਿ ਉਹਨਾਂ ਦੂਰ ਦੀ ਨਿਗਾਹ ਵਰਤੀ ਨਹੀਂ।
ਜੀ।
ਆਪਣੇ ਕੋਲ ਆ ਗਏ ਕੰਮ ਵਾਲੀਆਂ, ਹੁਣ ਤਾਂ ਨਵੇਂ ਹੀ ਆ ਗਿਆ ਝਾੜੂ, ਉਹ ਵੀ ਐਪ ਨਾਲ ਚੱਲਦਾ।
ਉਹ ਫੋਨ 'ਚ ਸਿਸਟਮ ਜਿਹਾ ਚੱਲਦਾ ਅੱਜ।
ਹਾਂ, ਜੇ ਤੁਸੀਂ ਬਹਿ ਕੇ ਕਦੇ ਪੋਚਾ ਨਹੀਂ ਮਾਰਿਆ ਤਾਂ ਤੁਹਾਡੇ ਗੋਡੇ ਕਿਵੇਂ ਚੱਲਣਗੇ ਜੀ?
ਅੱਜ ਦੇ ਟਾਈਮ 'ਚ ਨਾ ਕਿਸੇ ਮੁੰਡੇ ਨੂੰ, ਮੇਰੀ ਉਮਰ ਤਾਂ ਬਹੁਤ ਬੜੀ ਹੈ ਫਿਰ ਵੀ, ਬਾਈ ਤੇਈ ਸਾਲ ਦੇ ਮੁੰਡੇ ਨੂੰ ਕਹਿ ਦੀ ਕਿ ਤੂੰ ਗੋਡਿਆਂ ਭਾਰ ਬਹਿ ਜਾ, ਉਹ ਤੋਂ ਬਾਅਦ ਉੱਠ ਕੇ ਦਿਖਾ ਦੇ। ਪਹਿਲਾਂ ਤਾਂ ਉਹ ਬਹਿ ਨਹੀਂ ਸਕੂਗਾ, ਉਹਦੀ ਪੈਂਟ ਪਟ ਜਾਣੀ ਹੈ, ਹੈ ਨਾ।
ਜੀ।
ਉਹ ਬਹਿ ਜਾਊਗਾ ਔਖਾ ਸੌਖਾ ਜਿਹਾ, ਉੱਠੂਗਾ ਨਾ ਉਹਦੇ ਤਿੰਨ ਚਾਰ ਨਸਾਂ ਚੜ੍ਹਨਗੀਆਂ ਤੇ ਇੱਕ ਅੱਧੀ ਨਾ ਉਹਦੇ ਕਹਿੰਦਾ ਕੀੜੀਆਂ ਲੜਦੀਆਂ ਹੁਣ ਮੇਰੇ, ਕਿਉਂਕਿ ਨਾਨ ਅਲਕੋਹਲਿਕ ਫੈਟੀ ਲਿਵਰ ਬਾਕੀ ਸਾਰੀ ਬਿਮਾਰੀਆਂ ਤੋਂ ਟੱਪ ਗਿਆ। ਅੱਜ ਕੱਲ੍ਹ ਤੁਸੀਂ ਰੇਡੀਓਲੋਜਿਸਟ ਕੋਲ ਜਾਈਓ, ਉਹਨੂੰ ਕਹੀਓ ਭਰਾਵਾ ਮੇਰੇ ਨਾ ਉਹ ਕਰਕੇ ਦੇਈਂ ਅਲਟਰਾਸਾਊਂਡ। ਜਦੋਂ ਅਲਟਰਾਸਾਊਂਡ ਕਹੂਗਾ ਨਾ, ਉਹਨੂੰ ਪੁੱਛਿਓ ਕਿ ਫੈਟੀ ਲਿਵਰ ਹੈ, ਕਹੂਗਾ ਇੰਨਾ ਕੁ ਤਾਂ ਜੀ ਅੱਜ ਕੱਲ੍ਹ ਸਭ ਦੇ ਆ ਰਿਹਾ, ਇਹ ਨਹੀਂ ਦੱਸੂਗਾ ਤੁਹਾਡਾ ਫੈਟੀ ਲਿਵਰ ਹੈ।
ਜਿਹੜੇ ਜਿਹੜੇ ਪੁਰਾਣੇ ਬਜ਼ੁਰਗ ਸੀ, ਉਹ ਸਾਰਾ ਦਿਨ ਧੁੱਪ 'ਚ ਕੰਮ ਕਰੀ ਜਾਂਦੇ ਸੀ, ਉਹ ਆਪਣੇ ਪੱਲੇ 'ਚ ਸ਼ੱਕਰ ਅਤੇ ਦੇਸੀ ਘੀ ਪਾ ਲੈਂਦੇ ਸੀ, ਕਿੱਲੋ ਕਿੱਲੋ ਮਤਲਬ ਉਹ ਖਾ ਜਾਂਦੇ ਸੀ। ਅੱਜ ਕੱਲ੍ਹ ਮੈਂ ਕਹਿੰਦਾ ਕਿੱਲੋ ਕੀ ਚਾਰ ਚਮਚੇ ਖਾ ਗਏ, ਉਹਨਾਂ ਨੂੰ ਹੋ ਜਾਂਦਾ ਯਾਰ ਮੇਰੀ ਸ਼ੂਗਰ ਵੱਧ ਗਈ।
ਮੈਂ ਐਗਜ਼ਾਮਪਲ ਦਿੰਦਾ ਜੀ, ਤੁਸੀਂ ਨਾ ਇੱਕ ਬੜਾ ਸੋਹਣਾ ਮੋਟਰਸਾਈਕਲ ਲਿਆਂਦਾ, ਉਹ 'ਚ ਤੇਲ ਪਾਇਆ, ਚਲਾਇਆ ਹੈ ਨਹੀਂ, ਤੇਲ ਪਾ ਲਿਆ ਚਲਾਇਆ ਨਹੀਂ, ਫਿਰ ਕਹਿੰਦੇ ਯਾਰ ਇਹ ਖਰਾਬ ਜਿਹਾ ਹੋਈ ਜਾਂਦਾ।
ਜੀ। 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 ਜੀ।
ਉਹ ਜਿੰਨਾ ਤੇਲ ਪਾਉਂਦੇ ਸੀ ਬਜ਼ੁਰਗ, ਉਹ ਤੋਂ ਵੱਧ ਕੰਮ ਲੈਂਦੇ ਸੀ। ਮੈਂ ਲੋਕਾਂ ਨਾਲ ਹੱਸਦਾ ਹੁੰਦਾ, ਕਹਿੰਦੇ ਕਹਿੰਦੇ ਮੈਨੂੰ ਇੱਕ ਬੰਦੇ ਨੇ ਇੱਕ ਸਵਾਲ ਪੁੱਛਿਆ, ਕਹਿੰਦੇ ਤੁਸੀਂ ਕਾਰਬੋਹਾਈਡਰੇਟਸ ਮਨਾ ਕਰਦੇ ਹੋ, ਕਹਿੰਦੇ ਭਈਆ ਰੋਡ ਸਾਈਡ 'ਤੇ ਨਾ ਐਡਾ ਬਾਟਾ ਤਿੰਨ ਵਾਰੀ ਖਾਂਦਾ ਦਿਨ 'ਚ।
ਜੀ। ਜੀ।
ਮੈਂ ਕਿਹਾ ਦੇਖੋ ਮਗਰ ਰੋਡ ਸਾਈਡ 'ਤੇ ਕਰ ਕੀ ਰਿਹਾ।
ਜੀ।
ਮੈਂ ਕਿਹਾ ਅੱਠ ਘੰਟੇ ਨਾ ਦੁਰਮੁੱਠ ਚਲਾਇਆ ਉਹਨੇ।
ਜੀ।
ਮੈਂ ਕਿਹਾ ਜਾ ਕੇ ਉਹਦੀ ਕਲਾਈ ਦੇਖਿਓ, ਤੁਹਾਡੀ ਇੱਕ ਦੋ ਉਂਗਲੀਆਂ ਜਿੰਨੀ ਉਹਦੀ ਕਲਾਈ ਹੈ।
ਕਈਆਂ ਦੀ ਆਦਤ ਹੀ ਬਣ ਗਈ ਨਾ ਵੀ ਰੋਟੀ ਖਾ ਲਈ, ਉਹਨਾਂ ਨੇ ਈਨੋ ਜ਼ਰੂਰ ਪੀਣਾ ਵੀ ਸੈੱਟ ਜਿਹਾ ਹੋ ਗਿਆ। ਜਾਂ ਕਈ ਹੁੰਦਾ ਵੀ ਕੋਈ ਕਹਿੰਦਾ ਵੀ ਮੇਰਾ ਵੀ ਜੀਰਾ ਵਾਲਾ ਪਾਣੀ ਪੀ ਕੇ ਸੈੱਟ ਹੁੰਦਾ, ਕੋਈ ਕਹਿੰਦਾ ਮੇਰਾ ਚਾਹ ਪੀ ਕੇ ਮੇਰੀ ਰੋਟੀ ਥੱਲੇ ਹੁੰਦੀ ਆ। ਇਹ ਕੀ ਕੰਸੈਪਟ ਆ?
ਦੇਖੋ ਇੱਥੇ ਇੱਕ ਸਹੀ ਸਲਾਹ ਦਿੰਦਾ, ਇਨੋ ਬੇਕਿੰਗ ਸੋਡਾ, ਬੇਕਿੰਗ ਸੋਡਾ ਤੁਹਾਡੇ ਸਟਮਕ ਦੇ ਐਸਿਡ ਨੂੰ ਮਾਰਨ ਲਈ ਬਣਾਇਆ ਹੋਇਆ, ਮਗਰ ਐਕਚੁਅਲ ਸਟਮਕ ਦਾ ਐਸਿਡ ਘਟਿਆ ਹੋਇਆ ਤਾਂ ਹੀ ਤੁਹਾਨੂੰ ਹਜ਼ਮ ਨਹੀਂ ਹੋ ਰਿਹਾ।
ਜੀ। ਜੀ।
ਤਾਂ ਉਸ ਟਾਈਮ ਕੋਈ ਵੀ ਵਧੀਆ ਕੁਆਲਿਟੀ ਦਾ ਕੱਚ ਦੀ ਬੋਤਲ 'ਚ, ਜਿਵੇਂ ਮੈਂ ਤਾਂ ਆਪਣਾ ਬਣਵਾਉਣਾ, ਐਪਲ ਸਾਈਡਰ ਵਿਨੇਗਰ ਦੇ ਦੋ ਚਮਚ ਲੈ ਲੈਣੇ ਆ।
ਜੀ। ਉਹ ਰੋਟੀ ਖਾਣ ਤੋਂ ਬਾਅਦ ਕਹਿੰਦੇ ਸਾਨੂੰ ਠੰਡਾ ਪੀਣ ਦੀ ਆਦਤ ਆ, ਕੋਲਡ ਡਰਿੰਕ।
ਦੇਖੋ ਇਹਦੇ 'ਚ ਹੈ ਕੀ, ਸਭ ਤੋਂ ਪਹਿਲਾਂ ਤਾਂ ਇਹ 'ਚ ਕੈਫੀਨ ਹੈ, ਹਾਈ ਕੁਆਲਿਟੀ, ਸਭ ਤੋਂ ਹਾਈ ਕੁਆਲਿਟੀ ਹਾਂ ਕੁਆਂਟੀਟੀ।
ਜੀ।
ਤਾਂ ਉਹ ਕੀ ਇੱਕ ਤਰ੍ਹਾਂ ਜਿਵੇਂ ਬਾਰਾਂ ਕੱਪ ਚਾਹ ਪੀਣ ਵਾਲੀ ਗੱਲ ਹੈ।
ਜੀ।
ਉਹ 'ਚ ਚੀਨੀ ਹੈ, ਉਹ ਵੀ ਕਿੰਨੀ, ਜਿਵੇਂ ਤੁਸੀਂ ਅੱਧਾ ਕਿੱਲੋ ਤੋਂ ਜ਼ਿਆਦਾ ਜਲੇਬੀ ਇਕੱਠੀ ਖਾ ਲਈ।
ਜਿਵੇਂ ਹੁਣ ਕਈ ਲੋਕ ਕਹਿੰਦੇ ਨੇ ਵੀ ਮੈਂ ਚਾਹ ਨਹੀਂ ਪੀਂਦਾ ਯਾਰ, ਚਾਹ ਖਰਾਬ ਕਰਦੀ ਆ, ਪਰ ਕੋਲਡ ਡਰਿੰਕ ਦੀਆਂ ਉਹ ਦੋ ਤਿੰਨ ਬੋਤਲਾਂ ਪੀ ਜਾਂਦੇ ਨੇ, ਤਾਂ ਉਹ ਤਾਂ ਫਿਰ ਜ਼ਿਆਦਾ ਹਾਰਮਫੁੱਲ ਆ ਇਹਦੇ ਨਾਲੋਂ।
ਹਾਂਜੀ ਹਾਂਜੀ, ਇਹ ਤਾਂ ਉਹੀ ਗੱਲ ਹੋ ਗਈ ਕਿ ਸ਼ਰਾਬ ਨਹੀਂ ਪੀਂਦੇ ਅਸੀਂ, ਬੀਅਰ ਪੀ ਲੈਂਦੇ ਹਾਂ, ਵਾਈਨ ਪੀ ਲੈਂਦੇ ਹਾਂ।
ਜੀ।
ਉਹ ਐਕਚੁਅਲ 'ਚ ਉਸ ਤੋਂ ਚਾਹ ਬੰਦਾ ਇੱਕ ਕੱਪ ਪੀਂਦਾ, ਕੋਲਡ ਡਰਿੰਕ ਦੀ ਬੰਦਾ ਫੜਦੇ ਸਾਢੇ ਸੱਤ ਸੌ ਐਮ ਐਲ ਦੀ ਬੋਤਲ ਹੈ, ਮੇਰੇ ਹਿਸਾਬ ਨਾਲ ਤਾਂ ਪੰਜ ਗੁਣਾ ਸੱਤ ਗੁਣਾ ਖਰਾਬ ਹੋ।
ਜੀ। ਤਾਂ ਅੱਜ ਕੱਲ੍ਹ ਬਿਮਾਰੀਆਂ ਬੜੀਆਂ ਵੱਧ ਗਈਆਂ ਨੇ, ਮੌਸਮ ਬਦਲਦਾ ਹੈ ਕਿ ਇਨਸਾਨ ਬਿਮਾਰ ਹੋ ਜਾਂਦਾ ਹੈ। ਨੌਜਵਾਨ ਨੇ ਜਿਹੜੇ ਉਹ ਵੀ ਬੜੀ ਛੇਤੀ ਬਿਮਾਰ ਹੋ ਜਾਂਦੇ ਨੇ, ਕਈ ਵਾਰ ਤਾਂ ਸਾਰਾ ਟੱਬਰ ਹੀ ਬਿਮਾਰ ਹੋ ਜਾਂਦਾ ਏ। ਜੇ ਬਾਹਰ ਆਪਾਂ ਚਲੇ ਜਾਈਏ ਤਾਂ ਕੁਝ ਖਾ ਪੀ ਲਓ ਤਾਂ ਪੇਟ ਦੀ ਕੋਈ ਨਾ ਕੋਈ ਸਮੱਸਿਆ ਆ ਜਾਂਦੀ ਹੈ। ਉਹ ਬਿਮਾਰੀਆਂ ਹੋ ਰਹੀਆਂ ਨੇ ਜਿਹੜੀਆਂ ਬਜ਼ੁਰਗਾਂ ਨੂੰ ਪਹਿਲਾਂ ਹੁੰਦੀਆਂ ਸੀ, ਲੇਕਿਨ ਹੁਣ ਨੌਜਵਾਨ ਉਹਨਾਂ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ। ਤਾਂ ਹੈਲਥ ਕੋਚ ਰਵਿੰਦਰ ਸੈਨ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਰਵਿੰਦਰ ਸੈਨ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤਾਂ ਜਿਵੇਂ ਮੈਂ ਗੱਲ ਕੀਤੀ ਹੈ ਵੀ ਬਿਮਾਰੀਆਂ ਬੜੀਆਂ ਵੱਧ ਗਈਆਂ, ਨੌਜਵਾਨ ਨੇ ਜਿਹੜੇ ਉਹ ਬਿਮਾਰ ਹੋ ਰਹੇ ਨੇ, ਕਦੇ ਕਦੇ ਹੁੰਦਾ ਵੀ ਸਾਰਾ ਟੱਬਰ ਹੀ ਬਿਮਾਰ ਹੋ ਗਿਆ, ਮਤਲਬ ਕਿ ਥੋੜ੍ਹਾ ਜਿਹਾ ਬਾਹਰ ਖਾ ਲਓ ਪੇਟ ਦੀ ਕੋਈ ਨਾ ਕੋਈ ਸਮੱਸਿਆ ਹੋ ਗਈ, ਮੌਸਮ ਬਦਲ ਗਿਆ, ਜਿਵੇਂ ਹੁਣ ਬਾਰਿਸ਼ ਹੋ ਰਹੀ ਹੈ ਜਾਂ ਫਿਰ ਧੁੱਪ ਨਿਕਲੀ ਹੋਈ ਹੈ ਜਾਂ ਇੱਕਦਮ ਠੰਡ ਪੈ ਗਈ ਤਾਂ ਫਿਰ ਬੰਦੇ ਬਿਮਾਰ ਹੋ ਗਏ।
Thank you ਜੀ, ਸਤਿ ਸ਼੍ਰੀ ਅਕਾਲ।
ਕੀ ਕਾਰਨ ਹੈ ਇਹਦਾ?
ਸਰ, ਬਹੁਤ ਸਿੰਪਲ ਜਿਹੀ ਗੱਲ ਹੈ। ਦੇਖੋ, ਸਾਰੀਆਂ ਗੱਲਾਂ ਤੁਸੀਂ ਇੱਕੋ ਗੱਲ ਕਹੀ ਕਿ ਸਰੀਰ ਧੱਕਾ ਨਹੀਂ ਸਹਿ ਸਕ ਰਿਹਾ।
ਜੀ।
AC ਚੋਂ ਬਾਹਰ ਨਿਕਲ ਗਏ, ਛਿੱਕਾ ਲੱਗ ਗਿਆ, ਬੁਖਾਰ ਹੋ ਗਿਆ, ਮਾੜਾ ਜਿਹਾ ਬਾਹਰ ਖਾਇਆ, ਢਿੱਡ ਹਜਮ ਨਹੀਂ ਕਰ ਪਾਇਆ, ਆਪਣਾ ਸਰੀਰ ਸੋਹਲ ਹੋ ਗਿਆ।
ਜੀ। ਜੀ।
ਸੋਹਲ ਸਮਝਦੇ ਹੋ?
ਜੀ।
ਪੰਜਾਬੀ ਦਾ ਵਰਡ ਹੈ, ਅੱਜ ਕੱਲ੍ਹ ਦੀ ਜਨਤਾ ਦਾ ਵਰਡ, ਹਾਂ ਨਾਜ਼ੁਕ ਪੰਜਾਬੀ ਦਾ ਵਰਡ ਹੈ।
ਨਾਜ਼ੁਕ।
ਮੈਂ ਕਿਹਾ ਦੇਸੀ ਠੇਠ ਮਾੜਾ ਜਿਹਾ। ਤਾਂ ਇੰਨੇ ਕੁ ਸੋਹਲ ਹੋ ਗਏ ਲੋਕ ਕਿ ਉਹ ਮਾੜਾ ਜਿਹਾ ਸਟ੍ਰੈਸ ਫਿਜ਼ੀਕਲ, ਮੈਂਟਲ, ਜਿਸ ਮਰਜ਼ੀ ਤਰੀਕੇ ਦਾ ਨਹੀਂ ਸਹਿ ਪਾਉਂਦੇ। ਪੁਰਾਣੇ ਟਾਈਮ 'ਚ ਨਾ ਆਪਾਂ ਤੱਕੜ ਸੀਗੇ, ਉਹ ਕਹਿੰਦੇ ਪੱਥਰ ਹਜਮ ਹੋ ਜਾਂਦੇ ਸੀ, ਲਿਵਰ ਇੰਨਾ ਸ਼ਾਨਦਾਰ ਸੀ, ਗਰਮ ਸਰਦ ਇੱਕਦਮ ਟਕੋਰ ਕਰਦੇ ਸੀ ਗਰਮ ਠੰਡੇ ਦੀ।
ਜੀ। ਜੀ।
ਅੱਜ ਤੱਕ ਕਹਿੰਦੇ ਲੈ ਅੰਦਰ ਸੋਲਾਂ ਤੇ ਏਸੀ ਚੱਲਦਾ ਸੀ, ਬਾਹਰ ਚਾਲੀ ਡਿਗਰੀ ਟੈਂਪਰੇਚਰ ਸੀ, ਮੈਨੂੰ ਗਰਮ ਸਰਦ ਹੋ ਗਿਆ। ਮੈਂ ਕਿਹਾ ਜਿੱਦਣ ਇਹੋ ਜਿਹਾ ਗਰਮ ਸਰਦ ਹੋਣ ਲੱਗ ਗਿਆ ਨਾ, ਆਪਾਂ ਗਏ। ਤੇ ਸੱਚੀ ਉਹੀ ਗੱਲ ਹੋ ਗਈ।
ਜੀ।
ਜਿਹੜਾ ਸੱਠ ਸੱਤਰ ਸਾਲ ਦੀ ਉਮਰ 'ਚ ਬਿਮਾਰੀ ਸੁਣੀ ਸੀ, ਅੱਜ ਵੀਹ ਸਾਲ ਦਾ ਮੁੰਡਾ ਨੱਚਦਾ ਵਿਆਹ 'ਚ ਆਪਣੇ ਹਾਰਟ ਅਟੈਕ ਨਾਲ ਮਰ ਗਿਆ।
ਜੀ।
ਆਪਾਂ ਇੰਨੇ ਸੋਹਲ ਹੋ ਚੁੱਕੇ ਹਾਂ, ਆਪਣੀ ਬਾਡੀ ਇੰਨਾ ਕੁ ਵੀ ਸਟ੍ਰੈਸ ਨਹੀਂ ਝੱਲ ਪਾਉਂਦੀ। ਦੇਖੋ, ਨੱਚ ਰਹੇ ਸੀ, ਕੀ ਹੋ ਰਿਹਾ ਸੀ? ਹਾਰਟ ਤੇਜ਼ ਚੱਲ ਰਿਹਾ ਸੀ, ਤਾਂ ਇੰਨਾ ਕੁ ਸਟ੍ਰੈਸ ਨਹੀਂ ਝੱਲ ਪਾਈ।
ਜੀ।
ਤਾਂ ਬਾਡੀ 'ਚ ਇਹਨੂੰ ਇਮਿਊਨਿਟੀ ਕਹਿ ਲਓ, ਜੋ ਮਰਜ਼ੀ ਕਹਿ ਲਓ, ਇੱਕ ਆਪਣੀ ਬਾਡੀ 'ਚ ਧੱਕੇ ਸਹਿਣ ਦੀ ਸ਼ਮਤਾ ਹੈ ਕਿ ਆਪਾਂ ਕਿੰਨਾ ਕੁ ਧੱਕਾ ਝੱਲ ਸਕਦੇ ਹਾਂ, ਉਹ ਆਲਮੋਸਟ ਜ਼ੀਰੋ ਹੈ ਇਸ ਵਕਤ।
ਜੇ ਆਪਾਂ ਗੱਲ ਕਰੀਏ ਗਰਮ ਸਰਦ ਦਾ ਤਾਂ ਇੱਦਾਂ ਹੁੰਦਾ ਏ ਵੀ ਜਿਵੇਂ ਕੋਈ ਕੰਮ ਕਰਕੇ ਆਇਆ, ਕੋਈ ਐਕਸਰਸਾਈਜ਼ ਕਰਕੇ ਆਇਆ ਜਾਂ ਕੋਈ ਖੇਤਾਂ 'ਚ ਕੰਮ ਕੀਤਾ ਜਾਂ ਬਾਹਰੋਂ ਉਹ ਕੰਮ ਕਾਰ ਕਰਕੇ ਆਇਆ, ਸਰੀਰ ਆ ਉਹਦਾ ਵਾਰਮ ਸੀਗਾ, ਗਰਮ ਸੀਗਾ ਹੈ ਨਾ, ਅਤੇ ਉਹ ਆਉਂਦੀ ਸਾਰ ਹੀ ਨਹਾ ਲਿਆ, ਫਿਰ ਤਾਂ ਆਪਾਂ ਮੰਨਦੇ ਹਾਂ ਕਿ ਬੰਦਾ ਗਰਮ ਸਰਦ ਹੋ ਗਿਆ। ਏ ਸੀ 'ਚੋਂ ਨਿਕਲ ਕੇ ਵੀ ਲੋਕ ਗਰਮ ਸਰਦ ਹੋ ਜਾਂਦੇ ਨੇ।
ਸਰ, ਦੋਨੋਂ ਹੀ ਗਲਤ ਨੇ ਜੀ। ਅਸੀਂ ਬੱਚਿਆਂ ਨੂੰ ਪ੍ਰੈਕਟਿਸ ਕਰਾਉਂਦੇ ਹਾਂ ਜੀ, ਆਈ ਪੀ ਐਲ ਦੇ ਮੁੰਡੇ ਨੂੰ ਟ੍ਰੇਨ ਕਰ ਰਿਹਾ ਜੀ ਮੈਂ।
ਜੀ।
ਉਹਨੂੰ ਰਿਕੁਆਇਰਮੈਂਟ ਹੈ, ਜਦੋਂ ਦਾ ਵਰਕਆਊਟ ਖਤਮ ਹੁੰਦਾ ਉਹਨੇ ਆਈਸ ਬਾਥ ਲੈਣਾ। ਹੁਣ ਦੇਖੋ, ਮੈਂ ਤੁਹਾਡੀ ਮਿੱਥ ਤੋੜਦਾ, ਮਿੱਥ ਹੈ ਇਹ।
ਜੀ। ਜੀ।
ਰਸ਼ੀਆ ਦੇ ਵਿੱਚ ਜੰਮਦੇ ਬੱਚੇ ਨੂੰ, ਬਹੁਤ ਛੋਟੇ ਨੂੰ, ਮਾਈਨਸ ਤੀਹ ਵਾਲੇ ਪਾਣੀ 'ਚ ਪਾ ਦਿੰਦੇ ਆ।
ਜੀ।
ਉਹ ਕਹਿੰਦੇ ਉਹਨੂੰ ਕੈੜਾ ਕਰਨਾ ਆਪਾਂ ਨੇ, ਰਹਿਣਾ ਉਰੇ ਆ।
ਜੀ।
ਹੋਰ ਜਦੋਂ ਜਿਉਂ ਜਿਉਂ ਉਮਰ ਵਧੀ ਜਾਂਦੀ, ਇੱਕ ਸੋਨਾ ਬਾਥ ਬਣਾਉਂਦੇ ਆ ਉਹ ਸੱਤਰ ਡਿਗਰੀ ਦਾ, ਜਿਹਨੂੰ ਸਟੀਮ ਬਾਥ ਕਹਾਂਗੇ।
ਜੀ। ਜੀ।
ਮਾਈਨਸ ਤੀਹ ਦੀ ਸਾਹਮਣੇ ਲੇਕ ਹੈ, ਮੈਂ ਤੁਹਾਨੂੰ ਵੀਡੀਓ ਦਿਖਾ ਦੂੰਗਾ।
ਜੀ।
ਉਹ ਸੱਤਰ ਡਿਗਰੀ ਤੇ ਆਪਣਾ ਨੂੰ ਪਹਿਲਾਂ ਪਖਾਨੇ ਆ, ਉਹ ਚੋਂ ਸਿੱਧੀ ਚਾਲ ਮਾਈਨਸ ਤੀਹ 'ਚ ਸੌ ਡਿਗਰੀ ਦਾ ਟੈਂਪਰੇਚਰ, ਡਿਗਰੀ ਕਿਹੜਾ ਫਾਰਨਹਾਈਟ ਨਹੀਂ, ਸੈਂਟੀਗ੍ਰੇਡ ਦਾ।
ਜੀ।
ਸਰ, ਜਦ ਤੁਹਾਡਾ ਕਿਸੇ ਦਾ ਮਾਸ ਫਟ ਜਾਂਦਾ ਨਾ ਪੈਰ ਦਾ, ਚੰਗਾ ਆਯੁਰਵੇਦ ਜਾਂ ਚੰਗਾ ਚੰਗਾ ਵੈਦ ਕਹਿੰਦਾ ਇੱਕ ਬਾਲਟੀ 'ਚ ਠੰਡਾ ਪਾਣੀ ਰੱਖਣਾ, ਇੱਕ 'ਚ ਗਰਮ, ਇਹਨੂੰ ਟਕੋਰ ਕਰਨੀ ਹੈ, ਉਹ ਮਾਸ ਫਟਿਆ ਹੋਇਆ ਠੀਕ ਹੋ ਜਾਊਗਾ।
ਜੀ। ਜੀ।
ਐਕਚੁਅਲ 'ਚ ਗਰਮ ਸਰਦ ਕਰਨਾ, ਜਾਂ ਫਿਰ ਜਿਵੇਂ ਬਹੁਤ ਜਿਨ ਅੱਜ ਦੇ ਟਾਈਮ 'ਚ ਆ ਵਿਰਾਟ ਕੋਹਲੀ ਨੇ ਜਿੰਮ ਖੋਲ੍ਹਿਆ ਜੀ ਦਿੱਲੀ, ਮੇਰਾ ਦੋਸਤ ਜਾਂਦਾ, ਬਹੁਤ ਵਧੀਆ ਜਿੰਮ ਹੈ।
ਜੀ ਜੀ ਜੀ
ਉੱਥੇ ਵਰਕਆਊਟ ਤੋਂ ਬਾਅਦ ਉਹਨਾਂ ਦਾ ਜਿਹੜਾ ਸਹੀ ਮਾਇਨੇ 'ਚ ਸਹੀ ਕੋਚ, ਉਹ ਕਹਿੰਦਾ ਤੁਸੀਂ ਘਰ ਜਾਣ ਤੋਂ ਪਹਿਲਾਂ ਮਾਈਨਸ ਪੰਜ ਦਾ ਸ਼ਾਵਰ ਲੈ ਕੇ ਜਾਣਾ। ਮਾਈਨਸ ਪੰਜ ਤਾਂ ਨਹੀਂ ਹੁੰਦਾ, ਦੋ ਤਿੰਨ ਡਿਗਰੀ ਦਾ ਟੈਂਪਰੇਚਰ ਵਾਲਾ ਸ਼ਾਵਰ ਲੈ ਕੇ ਜਾਣਾ।
ਜੀ।
ਉਹਦੇ ਨਾਲ ਨਾ ਆਪਣੀ ਬਾਡੀ 'ਚ ਵਾਈਟ ਬਲੱਡ ਸੈੱਲ ਬਣਦਾ। ਤਾਂ ਤਾਂ ਪਹਿਲਾ ਝੂਠ ਹੈ ਇਹ, ਲੋਕਾਂ ਨੂੰ ਲੱਗਦਾ ਗਰਮ ਸਰਦ ਸੱਚੀ ਚੀਜ਼ ਹੈ। ਗਰਮ ਸਰਦ ਕੋਈ ਸੱਚੀ ਚੀਜ਼ ਨਹੀਂ ਹੈ। ਆਪਾਂ ਦੱਸੋ, ਇੱਕ ਬੰਦਾ ਖੇਤ 'ਚੋਂ ਕੰਮ ਕਰਕੇ ਘਰ ਨਹੀਂ ਆਉਂਦਾ, ਉਹ ਮੋਟਰ 'ਤੇ ਨਹਾ ਕੇ ਹੀ ਆਉਂਦਾ ਸੀ ਪੁਰਾਣੇ ਟਾਈਮ 'ਚ, ਹੈ ਨਾ?
ਜੀ।
ਉੱਥੋਂ ਪਾਣੀ ਬੜਾ ਸੋਹਣਾ ਠੰਡਾ ਪਾਣੀ ਨਿਕਲਦਾ ਉੱਥੋਂ ਦੀ। ਤਾਂ ਇਹ ਮਿੱਥ ਹੈ ਇਹ, ਪਹਿਲੀ ਚੀਜ਼ ਤਾਂ ਨਾ ਇਹ ਮਿੱਥ ਹੈ ਕਿ ਗਰਮ ਸਰਦ।
ਤੇ ਫਿਰ ਇਹ ਹੁੰਦਾ ਕੀ ਹੈ ਜਿਹੜਾ ਗਰਮ ਸਰਦ ਹੋ ਜਾਂਦਾ ਬੰਦਾ?
ਦੇਖੋ, ਇੱਕ ਗੱਲ ਦੱਸਦਾ, ਉਹ ਇੱਕ ਅੰਗਰੇਜ਼ੀ ਦੀ ਕਹਾਵਤ ਹੈ, "What you believe is true." ਜੇ ਤੁਸੀਂ ਮੰਨ ਲਿਆ ਨਾ ਕਿ ਇੱਕ ਬਿੱਲੀ ਰਸਤਾ ਕੱਟ ਗਈ ਤੇ ਮੈਂ ਇਹ ਤੋਂ ਬਾਅਦ ਨਿਕਲ ਗਿਆ ਤਾਂ ਮੇਰਾ ਬੈਡ ਲੱਕ ਹੈ, ਉਹ ਮੰਨ ਲਿਆ ਤੁਸੀਂ, ਕੰਮ ਹੋ ਜਾਊਗਾ।
ਜੀ।
ਸੇਮ ਤੁਹਾਡੀ ਬੇਬੇ ਨੇ, ਉਹਦੀ ਬੇਬੇ ਨੇ, ਉਹਦੀ ਬੇਬੇ ਨੇ ਇੱਕ ਪੀ ਐਚ ਡੀ ਕਰੀ ਆਪਣੀ ਆਪਣੇ ਦਿਮਾਗ 'ਚ ਕਿ ਇੱਕ ਚੀਜ਼ ਹੁੰਦੀ ਹੈ ਗਰਮ ਸਰਦ।
ਜੀ।
ਫਿਰ ਉਹ ਪੀ ਐਚ ਡੀ ਹਰ ਇੱਕ ਜਨਮ ਅਗਲੇ ਉਹਨੂੰ ਪੀੜ੍ਹੀ ਨੂੰ ਦੇਈ ਜਾਂਦਾ, ਕਿਉਂਕਿ ਆਪਾਂ ਬਲੀਵ ਕਰਦੇ ਹਾਂ, ਆਪਾਂ ਸੱਚੇ ਹੋ ਜਾਂਦਾ। ਮੈਂ ਇਹੋ ਜਿਹੇ ਪੰਗੇ ਲੈਣਾ ਠੰਡੇ ਗਰਮ ਦੇ, ਤੁਸੀਂ ਸੋਚ ਨਹੀਂ ਸਕਦੇ।
ਜੀ।
ਤਾਂ ਜਿੰਨੇ ਇਹੋ ਜਿਹੇ ਪੰਗੇ ਲੈਣਾ, ਮੇਰੀ ਬਾਡੀ ਓਨੀ ਵਧੀਆ ਹੋ ਜਾਂਦੀ ਹੈ। ਅਸੀਂ ਕੋਲਡ ਬਾਥ ਸਿਖਾਉਂਦੇ ਹਾਂ।
ਜੀ।
ਜਦ ਸਰਦੀਆਂ 'ਚ ਮੈਂ ਅਗਰ ਕਦੇ, ਵੈਸੇ ਤਾਂ ਮੈਂ ਸਰਦੀਆਂ 'ਚ ਗਰਮ ਪਾਣੀ ਨਹਾਉਂਦਾ ਨਹੀਂ, ਮਗਰ ਇੱਕ ਦਿਨ ਇਹੋ ਜਿਹਾ ਹੁੰਦਾ ਮੈਂ ਜਾਣ ਕੇ ਐਕਸਟਰਾ ਗਰਮ ਪਾਣੀ 'ਚ ਠੰਡਾ ਸ਼ਾਵਰ, ਗਰਮ ਸ਼ਾਵਰ, ਇਹਨੂੰ ਕਹਿੰਦਾ ਸ਼ਾਵਰ ਹੁੰਦਾ ਸਿੱਧਾ ਟੈਂਪਰੇਚਰ ਚੇਂਜ।
ਜੀ।
ਜਿੰਨਾ ਤੁਸੀਂ ਇਹ ਕਰਦੇ ਹੋ, ਤੁਹਾਡੀ ਬਾਡੀ ਦੇ ਪੋਰਸ ਖੁੱਲ੍ਹਦੇ ਬੰਦ ਹੁੰਦੇ, ਖੁੱਲ੍ਹਦੇ ਬੰਦ ਹੁੰਦੇ, ਡੀਟੌਕਸ ਹੁੰਦੀ ਹੈ ਬਾਡੀ ਤੇ ਤੁਹਾਡੇ ਵਾਈਟ ਬਲੱਡ ਸੈੱਲ, ਜਿਹੜੀ ਕਿ ਤੁਹਾਡੇ ਸਰੀਰ ਦੀ ਆਰਮੀ, ਉਹ ਵੱਧ ਜਾਂਦੀ ਹੈ।
ਜੀ।
ਜੀ।
ਜੇ ਗੱਲ ਕਰੀ ਜਾਵੇ ਜਿੱਦਾਂ ਆਪਾਂ ਇੱਕ ਸਵਾਲ ਹੋਰ ਹੈ ਕਿ ਤੁਸੀਂ ਕਿਹਾ ਵੀ ਚਲੋ ਮੌਸਮ ਬਦਲਿਆ, ਬੰਦਾ ਬਿਮਾਰ ਹੋ ਗਿਆ, ਇੱਕ ਅਲੱਗ ਗੱਲ ਆ, ਲੇਕਿਨ ਕੁਛ ਕੁ ਬਿਮਾਰੀਆਂ ਜਿਵੇਂ ਜੋੜਾਂ ਦੀ ਹੋ ਗਈ ਜਾਂ ਕੋਈ ਹੋਰ ਇੱਦਾਂ ਦੀਆਂ ਬਿਮਾਰੀਆਂ ਨੇ ਜਿਹੜੀਆਂ ਜਿਹੜੀਆਂ ਮਤਲਬ ਕਿ ਚਾਲੀ ਪੰਜਾਹ ਸਾਲ ਦੇ ਬੰਦੇ ਨੂੰ ਹੁੰਦੀਆਂ ਸੀ, ਉਹ ਅੱਜ ਕੱਲ੍ਹ ਨੌਜਵਾਨਾਂ 'ਚ ਹੋ ਰਹੀਆਂ ਨੇ, ਜਿਵੇਂ ਹਾਰਟ ਦੀ ਸਮੱਸਿਆ ਹੋ ਗਈ ਜਾਂ ਫਿਰ ਆਹ ਫੈਟੀ ਲੀਵਰ ਤਾਂ ਨੌਜਵਾਨਾਂ 'ਚ ਕੁਛ ਜ਼ਿਆਦਾ ਹੀ ਦੇਖਣ ਨੂੰ ਮਿਲ ਰਿਹਾ।
ਹਾਂਜੀ, ਦੋ ਅਲੱਗ-ਅਲੱਗ ਸਬਜੈਕਟ ਹੈ ਜੀ।
ਜੀ।
ਮੈਂ ਇੱਕ ਸਿੰਪਲ ਜਿਹਾ ਸਵਾਲ ਕਹੂੰਗਾ ਕਿ ਤੁਸੀਂ ਨੇ ਇੱਕ ਟਰੱਕ ਲਿਆਂਦਾ, ਉਹਨੂੰ ਚਲਾਇਆ ਨਹੀਂ, ਜਿੱਦਣ ਚਲਾਉਂਗੇ ਨਾ ਉਹਦੀ ਕਮਾਣੀਆਂ ਖੜ ਜਾਣਗੀਆਂ।
ਜੀ। ਜੀ।
ਕਮਾਣੀਆਂ ਪਤਾ ਹੀ ਇਹ ਵੀ ਹੁਣ ਪੰਜਾਬੀ ਦਾ ਵਰਡ ਹੈ ਜੀ, ਉਹਦੇ ਸ਼ੌਕਰਸ ਹੁੰਦੇ ਨੇ, ਲੀਫ ਸਪਰਿੰਗ ਕਹਿੰਦੇ ਉਹਨੂੰ ਸਾਡੀ ਮਕੈਨੀਕਲ ਭਾਸ਼ਾ 'ਚ।
ਜੀ। ਜੀ।
ਜਾਂ ਤੁਸੀਂ ਗੱਡੀ ਲਿੱਤੀ, ਚਲਾਈ ਕਦੇ ਹੈ ਨਹੀਂ, ਜਿੱਦਣ ਚਲਾਉਂਗੇ ਨਾ ਉਹ ਚੱਲੂਗੀ ਨਹੀਂ।
ਜੀ।
ਗੋਡੇ ਕਿਉਂ ਖੜ ਗਏ? ਇਹ ਵਰਤੇ ਨਹੀਂ।
ਜੀ।
ਜੇ ਤੁਸੀਂ ਪੰਜਾਬੀ 'ਚ ਕਹੀਏ, ਇੱਕ ਸਿੰਪਲ ਜਿਹੀ ਰੱਬ ਦੀ ਇੱਕ ਕਮਾਂਡ ਹੈ ਆਪਣੇ ਸਰੀਰ ਲਈ ਆਪਾਂ ਨੂੰ, ਵਰਤ।
ਜੀ।
ਉਹਨੇ ਰੱਬ ਨੇ ਆਪਣੇ ਕਹਿ ਕੇ ਭੇਜਿਆ ਇਹਨੂੰ ਵਰਤ। ਜੇ ਤੁਸੀਂ ਇਹਨੂੰ ਵਰਤੋਗੇ ਨਾ, ਇਹਨੂੰ ਜੰਗ ਲੱਗ ਜੂਗੀ।
ਜੀ।
ਜਿਹੜੇ ਦੇਖੇ ਨੇ ਅੱਜ ਕੱਲ੍ਹ ਬੱਚੇ ਇਸ ਤੋਂ ਦੂਰ ਦੇਖਦੇ ਨਹੀਂ, ਉਹਨਾਂ ਦੇ ਐਨਕ ਲੱਗ ਗਈ, ਕਿਉਂਕਿ ਉਹਨੇ ਦੂਰ ਦੀ ਨਿਗਾਹ ਵਰਤੀ ਨਹੀਂ।
ਜੀ। ਜੀ।
ਜੇ ਤੁਸੀਂ ਬ੍ਰੇਨ ਨਹੀਂ ਵਰਤੋਗੇ, ਤੁਹਾਡਾ ਆਈਕਿਊ ਮਰ ਜੂਗਾ।
ਜੀ।
ਜੇ ਤੁਸੀਂ ਗੋਡੇ ਨਹੀਂ ਵਰਤੋਗੇ ਤਾਂ ਗਰੀਸ ਖਤਮ ਹੋ ਜੂਗੀ।
ਜੀ।
ਆਪਣੇ ਕੋਲ ਆ ਗਏ ਕੰਮ ਵਾਲੀਆਂ, ਹੁਣ ਤਾਂ ਨਵੇਂ ਹੀ ਆ ਗਿਆ ਝਾੜੂ, ਉਹ ਵੀ ਐਪ ਨਾਲ ਚੱਲਦਾ।
ਉਹ ਫੋਨ 'ਚ ਸਿਸਟਮ ਜਿਹਾ ਚੱਲਦਾ ਅੱਜ।
ਹਾਂ, ਜੇ ਤੁਸੀਂ ਬਹਿ ਕੇ ਕਦੇ ਪੋਚਾ ਨਹੀਂ ਮਾਰਿਆ ਤਾਂ ਤੁਹਾਡੇ ਗੋਡੇ ਕਿਵੇਂ ਚੱਲਣਗੇ ਜੀ?
ਜੀ।
ਅੱਜ ਦੇ ਟਾਈਮ 'ਚ ਨਾ ਕਿਸੇ ਮੁੰਡੇ ਨੂੰ, ਮੇਰੀ ਉਮਰ ਤਾਂ ਬਹੁਤ ਬੜੀ ਹੈ ਫਿਰ ਵੀ, ਬਾਈ ਤੇਈ ਸਾਲ ਦੇ ਮੁੰਡੇ ਨੂੰ ਕਹਿ ਦੀ ਕਿ ਤੂੰ ਗੋਡਿਆਂ ਭਾਰ ਬਹਿ ਜਾ, ਉਹ ਤੋਂ ਬਾਅਦ ਉੱਠ ਕੇ ਦਿਖਾ ਦੇ।
ਜੀ।
ਪਹਿਲਾਂ ਤਾਂ ਉਹ ਬਹਿ ਨਹੀਂ ਸਕੂਗਾ, ਉਹਦੀ ਪੈਂਟ ਪਟ ਜਾਣੀ ਹੈ, ਹੈ ਨਾ?
ਜੀ।
ਉਹ ਬਹਿ ਜਾਊਗਾ ਔਖਾ ਸੌਖਾ ਜਿਹਾ, ਉੱਠੂਗਾ ਨਾ ਉਹਦੇ ਤਿੰਨ ਚਾਰ ਨਸਾਂ ਚੜਨਗੀਆਂ ਤੇ ਇੱਕ ਅੱਧੀ ਨਾ ਉਹਦੇ ਕਹਿੰਦਾ ਕੀੜੀਆਂ ਲੜਦੀਆਂ ਹੁਣ ਮੇਰੇ, ਜਿਹਨੂੰ ਕਹਿੰਦੇ ਨੰਬ ਹੋ ਗਈ।
ਜੀ।
ਉਹ ਵਰਤੇ ਨਹੀਂ ਸਰੀਰ ਕਦੇ। ਤਾਂ ਪਹਿਲਾ ਕੁਐਸਚਨ ਦਾ ਆਨਸਰ ਹੈ, ਇਹ ਗੋਡੇ ਜਾਂ ਕੋਈ ਵੀ ਸਰੀਰ ਦਾ ਅੰਗ ਜੇ ਤੁਸੀਂ ਵਰਤੋਗੇ ਨਹੀਂ, ਜਾਂ ਜਿਵੇਂ ਪੈਨਕ੍ਰੀਆ ਨੂੰ ਕਰੇਜ਼ੀ ਵਰਤ ਲਿਆ, ਬਾਕੀ ਅੰਗ ਵਰਤ ਰਹੇ ਨਹੀਂ, ਫਿਰ ਸ਼ੂਗਰ ਹੋ ਗਈ। ਦੂਜੀ ਤੁਸੀਂ ਕਿਹਾ ਫੈਟੀ ਲਿਵਰ, ਇਹ ਇਸ ਟਾਈਮ ਦੀ ਐਕਚੁਅਲ ਮਹਾਮਾਰੀ, ਆਪਣੇ ਈਸਟ ਦੀ ਸਾਈਡ ਦੀ ਮਹਾਮਾਰੀ ਕਹਾਂਗੇ, ਜਿਹਨੂੰ ਤੁਸੀਂ ਐਪੀਡੈਮਿਕ ਕਹਿੰਦੇ ਹੋ, ਉਹ ਹੈ ਇਸ ਵਕਤ, ਕਿਉਂਕਿ ਨਾਨ ਅਲਕੋਹਲਿਕ ਫੈਟੀ ਲਿਵਰ ਬਾਕੀ ਸਾਰੀ ਬਿਮਾਰੀਆਂ ਤੋਂ ਟੱਪ ਗਿਆ। ਅੱਜ ਕੱਲ੍ਹ ਤੁਸੀਂ ਰੇਡੀਓਲੋਜਿਸਟ ਕੋਲ ਜਾਈਓ, ਉਹਨੂੰ ਕਹੀਓ ਭਰਾਵਾ ਮੇਰੇ ਨਾ ਉਹ ਕਰਕੇ ਦੇਈਂ ਅਲਟਰਾਸਾਊਂਡ। ਜਦੋਂ ਅਲਟਰਾਸਾਊਂਡ ਕਹੂਗਾ ਨਾ, ਉਹਨੂੰ ਪੁੱਛਿਓ ਕਿ ਫੈਟੀ ਲਿਵਰ ਹੈ, ਕਹੂਗਾ ਇੰਨਾ ਕੁ ਤਾਂ ਜੀ ਅੱਜ ਕੱਲ੍ਹ ਸਭ ਦੇ ਆ ਰਿਹਾ। ਇਹ ਨਹੀਂ ਦੱਸੂਗਾ ਤੁਹਾਡਾ ਫੈਟੀ ਲਿਵਰ ਹੈ, ਇੰਨਾ ਕੁ ਤਾਂ ਅੱਜ ਕੱਲ੍ਹ ਸਭ ਦੇ ਹੀ ਆ ਰਿਹਾ। ਮੈਂ ਕਿਹਾ ਸ਼ਰਾਬੀ ਕਹਿੰਦਾ ਸਾਰੇ ਸ਼ਰਾਬ ਪੀਂਦੇ ਆ ਮੈਂ ਕਿਉਂਕਿ ਤਾਂ ਆਪਣਾ ਵੀ ਫੈਟੀ ਹੈ।
ਜੀ,
ਤਾਂ ਇਹ ਇਹੋ ਜਿਹੀ ਬਿਮਾਰੀ ਹੈ ਨਾਨ ਅਲਕੋਹਲਿਕ ਫੈਟੀ ਲਿਵਰ, ਇਹ ਟੋਟਲੀ ਲਾਈਫ ਸਟਾਈਲ ਤੇ ਫੂਡ ਰਿਲੇਟਡ ਹੈ। ਇਹ ਸਿਰਫ ਲਾਈਫ ਸਟਾਈਲ ਤੇ ਫੂਡ ਰਿਲੇਟਡ। ਆਪਣੇ ਫੂਡ ਦੇ ਵਿੱਚ ਇਹੋ ਜਿਹੀ ਚੀਜ਼ਾਂ ਆ ਚੁੱਕੀਆਂ, ਆਪਣਾ ਖਾਣ ਪੀਣ ਦਾ ਤਰੀਕਾ ਇਹੋ ਜਿਹਾ ਬਣ ਗਿਆ ਕਿ ਨੜਿੰਨਵੇਂ ਪਰਸੈਂਟ ਲੋਕਾਂ ਦਾ ਗ੍ਰੇਡ ਵਨ ਫੈਟੀ ਲਿਵਰ ਹੈ।
ਇੱਕ ਨਾ ਪਹਿਲਾਂ ਬੜੀ ਪਿੰਡਾਂ 'ਚ ਕਹਾਵਤ ਚੱਲਦੀ ਹੁੰਦੀ ਹੈ, ਸ਼ਹਿਰਾਂ 'ਚ ਵੀ ਚੱਲਦੀ ਹੁੰਦੀ ਹੈ, ਵੀ ਕਹਿੰਦੇ ਜਿਹੜੇ ਪੁਰਾਣੇ ਬਜ਼ੁਰਗ ਸੀ ਉਹ ਸਾਰਾ ਦਿਨ ਧੁੱਪ 'ਚ ਕੰਮ ਕਰੀ ਜਾਂਦੇ ਸੀ, ਉਹ ਆਪਣੇ ਪੱਲੇ 'ਚ ਸ਼ੱਕਰ ਅਤੇ ਦੇਸੀ ਘੀ ਪਾ ਲੈਂਦੇ ਸੀ, ਕਿੱਲੋ ਕਿੱਲੋ ਮਤਲਬ ਉਹ ਖਾ ਜਾਂਦੇ ਸੀ। ਅੱਜ ਕੱਲ੍ਹ ਮੈਂ ਕਹਿੰਦਾ ਕਿੱਲੋ ਕੀ ਚਾਰ ਚਮਚੇ ਖਾ ਕੇ ਉਹਨਾਂ ਨੂੰ ਹੋ ਜਾਂਦਾ ਯਾਰ ਮੇਰੀ ਸ਼ੂਗਰ ਵੱਧ ਗਈ, ਯਾਰ ਮੇਰਾ ਇੱਦਾਂ ਹੋ ਗਿਆ। ਇਹ ਚੀਜ਼ਾਂ ਕਿਤੇ ਉਹ ਗੌਲਦੇ ਹੀ ਨਹੀਂ ਸੀਗੀ। ਹਜੇ ਵੀ ਜਿਹੜੇ ਪਿੰ ਪਿੰਡਾਂ 'ਚ ਪੁਰਾਣੇ ਬਜ਼ੁਰਗ ਹੁੰਦੇ ਨੇ, ਜਿਹਨਾਂ ਦੀ ਉਮਰ ਬਈ ਅੱਸੀ ਨੱਬੇ ਸਾਲ ਹੁੰਦੀ ਆ, ਬੜੇ ਹੁੰਦੇ ਨੇ ਜਿਹੜੇ ਜਲੇਬੀਆਂ ਖਾ ਕਈ ਕਈ ਜਲੇਬੀਆਂ ਖਾ ਜਾਂਦੇ ਨੇ, ਕੜਾਹ ਦੇ ਦੋ ਤਿੰਨ ਕੌਲੇ ਭਰ ਕੇ ਖਾ ਜਾਂਦੇ ਨੇ, ਪਰ ਮੈਂ ਕਹਿੰਦਾ ਅੱਜ ਵਾਲੇ ਤਾਂ ਇੱਕ ਨਹੀਂ ਖਾ ਸਕਦੇ।
ਬਿਲਕੁਲ ਸਹੀ ਹੈ ਜੀ। ਦੇਖੋ ਤੁਸੀਂ ਤੁਹਾਡੇ ਸਵਾਲ ਦਾ ਜਵਾਬ ਸ਼ੁਰੂ 'ਚ ਹੀ ਹੈ ਧੁੱਪੇ ਕੰਮ ਕਰਦੇ ਸੀ, ਕੰਮ ਕਰਦੇ ਸੀ ਮੈਂ ਐਗਜ਼ਾਮਪਲ ਦੇਣਾ, ਤੁਸੀਂ ਨੇ ਇੱਕ ਬੜਾ ਸੋਹਣਾ ਮੋਟਰਸਾਈਕਲ ਲਿਆਂਦਾ ਉਹ 'ਚ ਤੇਲ ਪਾਇਆ, ਚਲਾਇਆ ਹੈ ਨਹੀਂ ਤੇਲ ਪਾ ਲਿਆ, ਚਲਾਇਆ ਨਹੀਂ ਫਿਰ ਕਹਿੰਦੇ ਯਾਰ ਇਹ ਖਰਾਬ ਜਿਹਾ ਹੋਈ ਜਾਂਦਾ ਉਹ ਜਿੰਨਾ ਤੇਲ ਪਾਉਂਦੇ ਸੀ ਬਜ਼ੁਰਗ, ਉਹ ਤੋਂ ਵੱਧ ਕੰਮ ਲੈਂਦੇ ਸੀ।
ਜੀ। ਜੀ। ਜੀ, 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 ਜੀ।
ਮੈਂ ਲੋਕਾਂ ਨਾਲ ਹੱਸਦਾ ਹੁੰਦਾ, ਕਹਿੰਦੇ ਕਹਿੰਦੇ ਮੈਨੂੰ ਇੱਕ ਬੰਦੇ ਨੇ ਇੱਕ ਸਵਾਲ ਪੁੱਛਿਆ, ਕਹਿੰਦੇ ਤੁਸੀਂ ਕਾਰਬੋਹਾਈਡਰੇਟਸ ਮਨਾ ਕਰਦੇ ਹੋ, ਕਹਿੰਦੇ ਭਈਆ ਰੋਡ ਸਾਈਡ ਤੇ ਨਾ ਐਡਾ ਬਾਟਾ ਤਿੰਨ ਵਾਰੀ ਖਾਂਦਾ ਦਿਨ 'ਚ।
ਜੀ।
ਮੈਂ ਕਿਹਾ ਦੇਖੋ ਮਗਰੋਂ ਰੋਡ ਸਾਈਡ ਤੇ ਕਰ ਕੀ ਰਿਹਾ ਮੈਂ ਕਿਹਾ ਅੱਠ ਘੰਟੇ ਨੇ ਦੁਰਮੁੱਠ ਚਲਾਇਆ ਉਹਨੇ।
ਜੀ। ਜੀ।
ਮੈਂ ਕਿਹਾ ਜਾ ਕੇ ਉਹਦੀ ਕਲਾਈ ਦੇਖਿਓ, ਤੁਹਾਡੀ ਇੱਕ ਦੋ ਉਂਗਲੀਆਂ ਜਿੰਨੀ ਉਹਦੀ ਕਲਾਈ ਹੈ ਉਹਦੀ ਇਨਪੁਟ ਤੇ ਆਊਟਪੁੱਟ ਬਰਾਬਰ ਹੈ ਉਹੀ ਪੁਰਾਣੇ ਬਜ਼ੁਰਗ ਦੀ ਗੱਲ ਤੇ ਵਾਪਸ ਆ ਰਹੇ ਹਾਂ।
ਜੀ, ਜੀ।
ਉਹ ਪੁਰਾਣੇ ਬਜ਼ੁਰਗ ਦੀ ਆਊਟਪੁੱਟ ਇੰਨੀ ਸੋਹਣੀ ਹੈ ਆਊਟਪੁੱਟ ਸਮਝੋ ਕੰਮ ਕਰਨ ਦੀ ਸ਼ਮਤਾ ਇੰਨੀ ਸੋਹਣੀ ਹੈ ਕਿ ਇਨਪੁੱਟ ਮੈਟਰ ਹੀ ਨਹੀਂ ਕਰਦੀ।
ਜੀ,
ਜੇ ਉਹਨੇ ਅੱਜ ਨਹੀਂ ਕੰਮ ਕਰਿਆ, ਕੱਲ੍ਹ ਨੂੰ ਵਰਤ ਲੂਗਾ ਉਰੇ ਤੋਂ ਤਿੰਨ ਸਮੋਸੇ ਖਵਾ ਦਿਓ ਕਿਸੇ ਨੂੰ, ਸ਼ਾਮ ਨੂੰ ਤਿੰਨ ਪੈਕਟ ਇਨੋ ਦੇ ਪੀ ਰਿਹਾ ਹੁੰਦਾ।
ਜੀ। ਜੀ। ਉਹ ਇਨੋ ਤੋਂ ਜ਼ਿਆਦਾ ਆ, ਕਈਆਂ ਦੀ ਆਦਤ ਹੀ ਬਣ ਗਈ ਨਾ ਵੀ ਰੋਟੀ ਖਾ ਲਈ, ਉਹਨਾਂ ਨੇ ਇਨੋ ਜ਼ਰੂਰ ਪੀਣਾ ਵੀ ਸੈੱਟ ਜਾ ਹੋ ਗਿਆ। ਜਾਂ ਕਈ ਹੁੰਦਾ ਵੀ ਕੋਈ ਕਹਿੰਦਾ ਵੀ ਮੇਰਾ ਵੀ ਜੀਰਾ ਵਾਲਾ ਪਾਣੀ ਪੀ ਕੇ ਸੈੱਟ ਹੁੰਦਾ, ਕੋਈ ਕਹਿੰਦਾ ਮੇਰਾ ਚਾਹ ਪੀ ਕੇ ਮੇਰੀ ਰੋਟੀ ਥੱਲੇ ਹੁੰਦੀ ਆ। ਇਹ ਕੀ ਕੰਸੈਪਟ ਆ?
ਦੇਖੋ ਇੱਥੇ ਇੱਕ ਸਹੀ ਸਲਾਹ ਦਿੰਦਾ, ਇਨੋ ਬੇਕਿੰਗ ਸੋਡਾ ਬੇਕਿੰਗ ਸੋਡਾ ਤੁਹਾਡੇ ਸਟਮਕ ਦੇ ਐਸਿਡ ਨੂੰ ਮਾਰਨ ਲਈ ਬਣਾਇਆ ਹੋਇਆ ਮਗਰ ਐਕਚੁਅਲ ਸਟਮਕ ਦਾ ਐਸਿਡ ਘਟਿਆ ਹੋਇਆ ਤਾਂ ਹੀ ਤੁਹਾਨੂੰ ਹਜ਼ਮ ਨਹੀਂ ਹੋ ਰਿਹਾ।
ਜੀ, ਜੀ।
ਤਾਂ ਉਸ ਟਾਈਮ ਕੋਈ ਵੀ ਵਧੀਆ ਕੁਆਲਿਟੀ ਦਾ ਕੱਚ ਦੀ ਬੋਤਲ 'ਚ, ਜਿਵੇਂ ਮੈਂ ਤਾਂ ਆਪਣਾ ਬਣਵਾਉਣਾ, ਐਪਲ ਸਾਈਡਰ ਵਿਨੇਗਰ ਦੇ ਦੋ ਚਮਚ ਲੈ ਲੈਣੇ ਆ।
ਜੀ।
ਇਨੋ ਦੇ ਦਸ ਹਜ਼ਾਰ ਫਾਇਦੇ ਤੇ ਨੁਕਸਾਨ ਵੀ ਨੇ, ਸੌਰੀ ਦਸ ਹਜ਼ਾਰ ਨੁਕਸਾਨ ਨੇ। ਕਿਵੇਂ? ਕਿਉਂਕਿ ਜਦ ਤੁਹਾਡਾ ਸਟਮਕ ਦਾ ਐਸਿਡ ਮਰ ਗਿਆ, ਹਾਂ ਤੁਹਾਨੂੰ ਬੱਤ ਜਿਹੇ ਆਣੇ ਤਾਂ ਬੰਦ ਹੋ ਗਏ, ਮਗਰ ਉਸ ਤੋਂ ਬਾਅਦ ਬਾਕੀ ਸਾਰੀ ਚੀਜ਼ਾਂ ਤੇ ਲੋਡ ਪੈ ਗਿਆ।
ਜੀ।
ਜਦ ਤੁਸੀਂ ਐਪਲ ਸਾਈਡਰ ਪੀ ਲਿਆ, ਤੁਹਾਨੂੰ ਬਿਲਕੁਲ ਉਹੀ ਇਫੈਕਟ ਮਿਲੂਗਾ ਕਿ ਯਾਰ ਐਂ ਹੋ ਕੇ ਠੰਡ ਜਿਹੀ ਪੈ ਗਈ, ਬਟ ਹੁਣ ਅੱਗੇ ਡਾਈਜੈਸ਼ਨ ਵਧੀਆ ਹੋ ਗਈ।
ਜੀ। ਜੀ।
ਚਾਹ ਖਾਣੇ ਤੋਂ ਬਾਅਦ ਬਿਲਕੁਲ ਜ਼ਹਿਰ ਹੈ, ਕਿਉਂਕਿ ਚਾਹ ਵੀ ਐਸਿਡ ਘਟਾਉਂਦੀ ਹੈ। ਹਾਂ, ਜੀਰਾ ਜੂਰੇ ਵਾਲਾ ਪਾਣੀ ਪੀ ਲਿਆ ਬਿਨਾਂ ਚੀਨੀ ਤੋਂ, ਜੀਰਾ ਡਾਈਜੈਸ਼ਨ ਲਈ ਅੱਛਾ ਹੈ, ਹਾਂ ਨਿੰਬੂ ਡਾਈਜੈਸ਼ਨ ਲਈ ਅੱਛਾ ਹੈ।
ਜੀ।
ਤਾਂ ਮੈਂ ਕਹੂੰਗਾ ਅਗਰ ਤੁਹਾਨੂੰ ਇਹੋ ਜਿਹੀ ਪ੍ਰੋਬਲਮ ਹੈ ਨਾ, ਦੋ ਚਮਚ ਸਿਰਕਾ, ਅੱਧਾ ਨਿੰਬੂ, ਮਾੜਾ ਜਿਹਾ ਲੂਣ, ਪਾਣੀ 'ਚ ਘੋਲੋ, ਖਾਣਾ ਖਾਂਦੇ ਸਾਰ ਪੀ ਜਾਓ, ਤੁਹਾਡੀ ਡਾਈਜੈਸ਼ਨ ਵਧੀਆ ਹੋ ਜਾਊਗੀ ਤੇ ਤੁਹਾਨੂੰ ਜ਼ਿੰਦਗੀ 'ਚ ਐਂਟਾ ਐਸਿਡ ਲੈਣ ਦੀ, ਜਾਂ ਜਿਹਨੂੰ ਕਹਿੰਦੇ ਤੇਜ਼ਾਬ ਵਾਲੀ ਗੋਲੀ ਲੈਣ ਦੀ ਆਦਤ ਨਹੀਂ ਪਊਗੀ।
ਇੱਕ ਚੀਜ਼ ਹੋਰ ਵੀ ਆ, ਕਈ ਨਾ ਰੋਟੀ ਖਾਣ ਤੋਂ ਬਾਅਦ ਬੜੇ ਮੈਂ ਪਿੰਡ ਸ਼ੋਪ 'ਤੇ ਦੇਖਦਾ ਜਾਂ ਬਾਜ਼ਾਰਾਂ 'ਚ ਸ਼ੋਪ 'ਤੇ ਦੇਖਦਾ, ਉਹ ਰੋਟੀ ਖਾਣ ਤੋਂ ਬਾਅਦ ਕਹਿੰਦੇ ਸਾਨੂੰ ਠੰਡਾ ਪੀਣ ਦੀ ਆਦਤ ਆ, ਕੋਲਡ ਡਰਿੰਕ, ਉਹ ਵੀ ਬੜਾ ਉਹ ਹੁੰਦਾ, ਉਹ ਫਿਰ ਕੀ ਕੰਸੈਪਟ ਆ?
ਅਸੀਂ ਉਹਨੂੰ ਟਾਇਲਟ ਕਲੀਨਰ ਕਹਿੰਦੇ ਹਾਂ ਜੀ ਸਾਡੀ ਭਾਸ਼ਾ 'ਚ, ਕਿ ਫਸ ਗਿਆ।
ਜੀ।
ਦੇਖਿਓ ਤੁਸੀਂ ਜਦ ਵੀ ਤੁਸੀਂ ਜੰਕ ਫੂਡ ਖਾਓਗੇ, ਮੈਂ ਚੇਨ ਦਾ ਨਾਮ ਨਹੀਂ ਲੈਂਦਾ ਕਿਸੇ ਵੀ, ਉਹ ਤੁਹਾਨੂੰ ਹਮੇਸ਼ਾ ਪੁੱਛਣਗੇ ਜਾਂ ਤੁਹਾਨੂੰ ਫ੍ਰੀ ਦੇਣਗੇ ਨਾਲ, ਕਿਉਂਕਿ ਉਹਨੂੰ ਪਤਾ ਇਹ ਇਹੋ ਜਿਹਾ ਸਮਾਨ ਹੈ ਫਸ ਜੂਗਾ, ਇਹਨੂੰ ਕੱਢਣ ਲਈ ਤੁਹਾਨੂੰ ਕੋਈ ਚੀਜ਼ ਚਾਹੀਦੀ ਹੈ।
ਜੀ।
ਦੇਖੋ ਉਹਦੇ 'ਚ ਹੈ ਕੀ, ਸਭ ਤੋਂ ਪਹਿਲਾਂ ਤਾਂ ਉਹਦੇ 'ਚ ਕੈਫੀਨ ਹੈ, ਹਾਈ ਕੁਆਲਿਟੀ, ਸਭ ਤੋਂ ਹਾਈ ਕੁਆਲਿਟੀ ਹਾਂ ਕੁਆਂਟੀਟੀ।
ਜੀ।
ਤਾਂ ਉਹ ਕੀ ਇੱਕ ਤਰ੍ਹਾਂ ਜਿਵੇਂ ਬਾਰਾਂ ਕੱਪ ਚਾਹ ਪੀਣ ਵਾਲੀ ਗੱਲ ਹੈ, ਉਹਦੇ 'ਚ ਚੀਨੀ ਹੈ, ਉਹ ਵੀ ਕਿੰਨੀ, ਜਿਵੇਂ ਤੁਸੀਂ ਅੱਧਾ ਕਿੱਲੋ ਤੋਂ ਜ਼ਿਆਦਾ ਜਲੇਬੀ ਇਕੱਠੀ ਖਾ ਲਈ।
ਜੀ।
ਉਹਦੇ 'ਚ ਕੈਮੀਕਲ ਹੈ। ਇਹ ਦੋਨੋਂ ਚੀਜ਼ਾਂ ਨੂੰ ਦੱਬਣ ਲਈ ਕਿ ਬੰਦੇ ਨੂੰ ਇਹਦੀ ਸਮੈਲ ਨਾ ਆਵੇ, ਗੰਦਾ ਟੇਸਟ ਵੀ ਨਾ ਉਹਦੇ 'ਚ। ਫਿਰ ਉਹਦੇ 'ਚ ਪਾਤੀ ਸਿਰਫ ਗੈਸ, ਕਾਰਬਨ ਡਾਈਆਕਸਾਈਡ। ਉਹ ਗੈਸ ਮਾੜੀ ਨਹੀਂ ਹੈ, ਮਗਰ ਉਹ ਦੱਬਣ ਲਈ ਹੈ ਸਭ ਕੁਝ।
ਜੀ।
ਉਹਦੇ ਨੁਕਸਾਨ ਕੀ ਹੈ? ਤੁਹਾਡੀ ਪੈਨਕ੍ਰੀਆ ਖਰਾਬ, ਤੁਹਾਡਾ ਢਿੱਡ ਖਰਾਬ ਹੈ ਨਾ, ਉਹ ਤੋਂ ਬਾਅਦ ਆਂਤੜਾ ਖਰਾਬ, ਕਿਉਂਕਿ ਉਹ ਚੀਨੀ ਬਹੁਤ ਜ਼ਿਆਦਾ ਹੈ।
ਜੀ।
ਉਹ ਤਾਂ ਸ਼ੂਗਰ ਦੀ ਲੋਕਾਂ ਨੇ ਐਕਸਪੈਰੀਮੈਂਟ ਕਰਕੇ ਦਿਖਾਉਂਦੇ ਜੀ, ਕੋਕ ਨੂੰ, ਮੈਂ ਨਾਮ ਨਹੀਂ ਲੈਂਦਾ ਹੈ ਨਾ, ਕੋਲਡ ਡਰਿੰਕ ਜਿਹੜਾ ਆਉਂਦਾ ਕੋਲਾ ਸੌਰੀ, ਉਹਨੂੰ ਬੋਇਲ ਕਰਕੇ ਦਿਖਾਉਂਦੇ ਕੀ ਚੀਨੀ ਬਚਦੀ ਉਹਦੇ 'ਚ।
ਜੀ।
ਉਹ ਬਹੁਤ ਗੜਬੜ ਹੈ ਜੀ। ਉਹ ਤਾਂ ਫੂਡ ਤੋਂ ਬਾਅਦ ਅਗਰ ਤੁਸੀਂ ਪੀਣਾ ਹੀ ਹੈ, ਠੰਡਾ ਨਿੰਬੂ ਪਾਣੀ ਪੀ ਲਓ, ਖਾਰਾ ਸੋਡਾ ਪਾ ਕੇ ਪੀ ਲਓ, ਗੈਸ ਦੀ ਵੀ ਫੀਲਿੰਗ ਆ ਗਈ, ਡਾਈਜੈਸ਼ਨ ਵੀ ਵਧੀਆ ਹੋ ਗਈ, ਠੰਡਾ ਵੀ ਪੀਤਾ ਗਿਆ, ਮਗਰ ਨੁਕਸਾਨ ਕੋਈ ਨਹੀਂ ਹੋਇਆ।
ਜੀ। ਇੱਕ ਚੀਜ਼ ਹੋਰ ਆ ਕਿ ਜਿਵੇਂ ਹੁਣ ਕਈ ਲੋਕ ਕਹਿੰਦੇ ਨੇ ਵੀ ਮੈਂ ਚਾਹ ਨਹੀਂ ਪੀਂਦਾ ਯਾਰ, ਚਾਹ ਖਰਾਬ ਕਰਦੀ ਆ, ਪਰ ਕੋਲਡ ਡਰਿੰਕ ਦੀਆਂ ਉਹ ਦੋ ਤਿੰਨ ਬੋਤਲਾਂ ਪੀ ਜਾਂਦੇ ਨੇ, ਤਾਂ ਉਹ ਤਾਂ ਫਿਰ ਜ਼ਿਆਦਾ ਹਾਰਮਫੁੱਲ ਆ ਇਹਦੇ ਨਾਲੋਂ।
ਹਾਂਜੀ ਹਾਂਜੀ, ਇਹ ਤਾਂ ਉਹੀ ਗੱਲ ਹੋ ਗਈ ਕਿ ਸ਼ਰਾਬ ਨਹੀਂ ਪੀਂਦੇ ਅਸੀਂ, ਬੀਅਰ ਪੀ ਲੈਂਦੇ ਹਾਂ, ਵਾਈਨ ਪੀ ਲੈਂਦੇ ਹਾਂ।
ਜੀ।
ਉਹ ਐਕਚੁਅਲ 'ਚ ਉਸ ਤੋਂ ਚਾਹ ਬੰਦਾ ਇੱਕ ਕੱਪ ਪੀਂਦਾ, ਕੋਲਡ ਡਰਿੰਕ ਦੀ ਬੰਦਾ ਫੜਦੇ ਸਾਢੇ ਸੱਤ ਸੌ ਐਮ ਐਲ ਦੀ ਬੋਤਲ ਹੈ।
ਜੀ।
ਮੇਰੇ ਹਿਸਾਬ ਨਾਲ ਤਾਂ ਪੰਜ ਗੁਣਾ ਸੱਤ ਗੁਣਾ ਖਰਾਬ ਹੈ ਉਹ ਤੋਂ ਨਾਲੋਂ ਤਾਂ।
ਉਹ ਇੱਕ ਉਹ ਕਹਿੰਦਾ ਨਾ ਵੀ ਜਿੰਨੀ ਬੜੀ ਬੋਤਲ ਉਨੀ ਸਸਤੀ ਪੈਂਦੀ ਆ।
ਦੇਖੋ ਤਾਂ ਮਾਰਕੀਟਿੰਗ ਟੈਕਨੀਕ ਹੈ ਇਹ, ਆਪਾਂ ਉਹਨਾਂ ਦੀ ਮਾਰਕੀਟਿੰਗ 'ਚ ਆਪਣਾ ਸਰੀਰ ਥੋੜ੍ਹੀ ਖਰਾਬ ਕਰਨਾ।
ਜੀ। ਜੀ।
ਇੱਕ ਨਾ ਬਹੁਤ ਪੁਰਾਣਾ ਯੂਟਿਊਬਰ ਸੀ, ਬਹੁਤ ਪੁਰਾਣਾ, ਉਹਨੇ ਇੱਕ ਟੈਸਟ ਕਰਿਆ, ਬਿਲਕੁਲ ਹੈਲਦੀ ਸੀ, ਸਾਰੇ ਟੈਸਟ ਕਰਕੇ ਨਾ ਉਹਨੇ ਇੱਕ ਅਮਰੀਕਾ 'ਚ ਰੋਡ ਟ੍ਰਿਪ ਕੱਢਿਆ।
ਜੀ।
ਉਹਨੇ ਸਿਰਫ ਕੇ ਐਫ ਸੀਆਂ 'ਤੇ ਪਤਾ ਨਹੀਂ ਕਿੱਥੇ ਖਾਣਾ ਖਾਇਆ, ਅਤੇ ਜਦ ਵੀ ਉਹ ਅਪਗ੍ਰੇਡ ਕਰਨ ਨੂੰ ਕਹਿੰਦੇ ਸੀ ਹਾਂ ਕਰਦਾ ਸੀ ਅਤੇ ਕੋਲਡ ਡਰਿੰਕ ਪੀਂਦਾ ਸੀ।
ਜੀ।
ਉਹਨੇ ਸ਼ਾਇਦ ਤੀਹ ਕੁ ਦਿਨ ਦਾ ਟੈਸਟ ਕਰਕੇ ਤੀਹ ਦਿਨ ਬਾਅਦ ਸਿਰਫ ਇੱਥੇ ਖਾਣਾ ਖਾਇਆ ਨਾ ਇਹੋ ਜਿਹੀ ਫੂਡ ਚੇਨਸ 'ਤੇ, ਉਹਨੇ ਆਪਣੇ ਸਾਰੇ ਟੈਸਟ ਦੁਬਾਰਾ ਦਿਖਾਏ, ਐਂ ਸੀਗਾ ਕਿ ਮਰਨ ਦੇ ਕੰਢੇ ਆ ਉਹ।
ਜੀ।
ਤਾਂ ਖਾਣਾ ਇਹੋ ਜਿਹਾ ਮਿਲ ਰਿਹਾ ਅੱਜ ਕੱਲ੍ਹ ਬਾਜ਼ਾਰ 'ਚ, ਜਿਹੜਾ ਸਿਰਫ ਟੇਸਟ ਦੇ ਚੱਕਰ 'ਚ ਇਹ ਨਹੀਂ ਦੇਖਦੇ ਤੁਹਾਡੇ ਅੰਦਰ ਕਿਆ ਕਿਹਨੇ ਕੀ ਕਰਿਆ।
ਤਾਂ ਬਾਜ਼ਾਰ ਦੀ ਤੁਸੀਂ ਗੱਲ ਕੀਤੀ ਆ, ਮੋਹਾਲੀ ਦੀ ਵੀਡੀਓ ਤਾਂ ਮੈਂ ਕਹਿੰਦਾ ਪੂਰੇ ਇੰਡੀਆ ਨੇ ਦੇਖ ਲਈ ਕਿ ਗਲੀ ਸੜੀ ਪੱਤਾ ਗੋਭੀ, ਸੜੇ ਹੋਏ ਟਮਾਟਰ, ਉੱਥੇ ਉਹ ਨਹਾਈ ਜਾਂਦੇ ਨੇ, ਉੱਥੇ ਟੋਇਲਟ ਕਰੀ ਜਾਂਦੇ ਨੇ, ਉੱਥੇ ਉਹ ਮੋਮੋਸ ਸਪਰਿੰਗ ਰੋਲ ਬਣਾਈ ਜਾਂਦੇ ਨੇ ਅਤੇ ਪਤਾ ਨਹੀਂ ਕਹਿੰਦੇ ਕਿੱਥੇ ਟਰਾਈ ਸਿਟੀ 'ਚ ਕਿੱਥੇ ਕਿੱਥੇ ਸਪਲਾਈ ਕਰਦੇ ਸੀ। ਤਾਂ ਲੋਕ ਬੜੀ ਚਿੰਤਾ 'ਚ ਨੇ ਯਾਰ ਵੀ ਹਾਂ ਇਹ ਕੀ ਹੋ ਗਿਆ।
ਬਿੱਲਾ ਵੀ ਮਰਿਆ ਸੀ, ਮੱਥੇ ਮਰਿਆ ਹੋਇਆ ਬਿੱਲਾ ਵੀ ਪਿਆ ਸੀ ਉੱਥੇ।
ਕੋਈ ਕਹਿੰਦਾ ਬੱਕਰੇ ਦਾ ਸਿਰ ਆ, ਸ਼ਾਇਦ ਬੱਕਰੇ ਦਾ ਸਿਰ ਆਇਆ ਸੀ ਉਹਦੇ 'ਚ।
ਹਾਂ, ਪਤਾ ਨਹੀਂ ਜੀ ਕੀ ਸੀ, ਮਗਰ ਗੱਲ ਦੱਸ ਦਿੰਦਾ, ਹਾਈਜੀਨ ਕੰਡੀਸ਼ਨਸ ਜਿਹੜਾ ਮਾਸ ਦੇ ਵਿੱਚ ਕੰਮ ਕਰਦੇ ਨਾ, ਉਹ ਬਹੁਤ ਲੋ ਹੋ ਜਾਣੀ ਹੈ, ਹਾਈਜੀਨ ਕੰਡੀਸ਼ਨ ਬਹੁਤ ਲੋ ਹੋ ਜਾਣੀ ਹੈ।
ਜੀ।
ਦੂਜੀ ਗੱਲ, ਮੋਮੋ ਆਪਣੀ ਵੈਰਾਈਟੀ ਨਹੀਂ ਹੈਗੀ।
ਜੀ।
ਮੈਦੇ ਦੇ ਵਿੱਚ ਦੇਖੋ, ਪਹਿਲਾਂ ਤਾਂ ਉਹ ਮੈਦਾ ਹੈ, ਨਿਰਾ ਮੈਦਾ, ਉਹਦੇ ਵਿੱਚ ਜਾਂ ਸਬਜ਼ੀ ਹੁੰਦੀ ਹੈ ਜਾਂ ਚਿਕਨ ਹੁੰਦਾ ਬਹੁਤ ਗੰਦੀ ਕੁਆਲਿਟੀ ਦਾ, ਅਤੇ ਉਹ ਵੀ ਪਤਾ ਨਹੀਂ ਕਿੰਨੇ ਦਿਨ ਪਹਿਲਾਂ ਬਣਿਆ ਹੁੰਦਾ, ਫਿਰ ਉਹ ਸਾਰਾ ਦਿਨ ਗਰਮ ਹੋਈ ਜਾਂਦਾ ਸਟੀਮ ਨਾਲ।
ਜੀ। ਜੀ।
ਮੈਂ ਜ਼ਿੰਦਗੀ 'ਚ ਨਾ ਖਾਵਾਂ ਕਦੇ, ਨਾ ਮੈਂ ਕਿਸੇ ਨੂੰ ਖਾਣ ਦੀ ਸਲਾਹ ਦੇਵਾਂ। ਅੰਗਰੇਜ਼ੀ 'ਚ ਐਕਚੁਅਲ 'ਚ ਵਰਡ ਹੈ ਡੰਪਲਿੰਗਸ, ਉਹ ਚਾਈਨੀਜ਼ ਆਈਟਮ ਹੈ ਡੰਪਲਿੰਗਸ। ਇਹ ਮੋਮੋਜ਼ ਤਾਂ ਆਪਣੇ ਇੰਡੀਅਨ ਦਾ ਥੋੜ੍ਹਾ ਉਹਨੂੰ ਬਣਾਇਆ ਹੋਇਆ ਹੈਗੇ, ਕਿਸੇ ਕੰਟਰੀ ਦਾ ਹੋਊਗਾ, ਬਟ ਇਹਦਾ ਕੋਈ ਨਿਊਟ੍ਰੀਸ਼ਨਲ ਬੈਨੀਫਿਟ ਨਹੀਂ। ਅਤੇ ਸੱਚੀ ਗੱਲ ਹੈ, ਉਹ ਮੈਂ ਕਹਿੰਦਾ ਬਿਲਕੁਲ ਸੌ ਸੋਲਾਂ ਆਨੇ ਸੱਚੀ ਵੀਡੀਓ ਹੈ ਉਹ।
ਜੀ।
ਉਹ ਇਹੋ ਜਿਹੀ ਕੰਡੀਸ਼ਨ 'ਚ ਬੰਦ ਹੈ, ਕਿਉਂਕਿ ਬਣਾਉਣ ਵਾਲਾ ਕੌਣ ਹੈ? ਦੇਖੋ ਤੁਸੀਂ ਦੇਖੇ ਸੀ ਕਿਹੋ ਜਿਹੀ ਕੁਆਲਿਟੀ ਦੇ ਲੋਕ ਸੀ, ਕਿਹੋ ਜਿਹੇ ਲੋ ਲਾਈਫ ਦੇ ਲੋਕੀ ਸੀ ਉਹ। ਸਿਰਫ ਉੱਥੇ ਕੀ ਹੈ ਜੀ ਕਿ ਪੱਚੀ ਪੈਸੇ ਦਾ ਮੋਮੋ ਦਸ ਰੁਪਏ ਦਾ ਵੇਚਣਾ, ਵਿੱਚ ਪਤਾ ਨਹੀਂ ਕਿੰਨੇ ਬੰਦੇ ਦਾ ਕੱਟ ਹੋਣਾ, ਸਭ ਨੇ ਪੈਸੇ ਕਮਾਏ ਵਿੱਚੋਂ।
ਜੀ। ਜੀ।
ਤਾਂ ਫਿਰ ਆਪਾਂ ਨੇ ਇਹੋ ਜਿਹੀ ਚੀਜ਼ ਕਿਉਂ ਖਾਣੀ ਹੈ ਜੀ? ਮੇਰਾ ਢਿੱਡ ਹੈ ਜੀ। ਇੱਕ ਗੱਲ ਸੁਣੋ ਜੀ, ਕਹਿੰਦੇ ਇੱਕ ਬਹੁਤ ਸਿੰਪਲ ਜਿਹਾ ਰੂਲ ਹੈ ਕਿ ਇਹਨੂੰ ਟੈਂਪਲ ਵਾਂਗੂ ਟਰੀਟ ਕਰ ਲਓ, ਰੱਬ ਇਹਦੇ ਵਿੱਚ ਹੈ, ਗੱਲ ਖਤਮ ਹੈ।
ਹੂੰ। ਜੀ। ਪਰ ਆਪਣੇ ਲੋਕ ਤਾਂ ਬੱਚਿਆਂ ਨੂੰ ਵੀ ਉਹੀ ਲਿਆ ਕੇ ਦਿੰਦੇ ਨੇ ਵੀ ਚੱਲ ਬੱਚਾ ਜਿਹੜਾ ਉਹ ਟੇਸਟੀ ਚੀਜ਼ ਖਾ ਕੇ ਟਲ ਜੂਗਾ ਜੇ ਹੈ ਨਾ ਬਹਿ ਜੂਗਾ। ਘਰ ਵਾਲੀ ਰੋਟੀ ਬੱਚੇ ਵੀ ਖਾ ਕੇ ਘੱਟ ਖੁਸ਼ ਨੇ ਅਤੇ ਮੋਮੋਸ, ਸਪਰਿੰਗ ਰੋਲ ਅਤੇ ਨਿਊਡਲ ਹੋ ਗਏ, ਹੋਰ ਪਤਾ ਨਹੀਂ ਕੀ ਕੀ ਹੋ ਗਿਆ, ਇਹ ਚੀਜ਼ਾਂ 'ਤੇ ਜ਼ਿਆਦਾ ਧਿਆਨ ਆ ਬੱਚਿਆਂ ਦਾ।
ਬਿਲਕੁਲ ਹੈ ਜੀ, ਇਹ ਅੱਜ ਕੱਲ੍ਹ ਇਹ ਇਹਨੂੰ ਕਹਾਂਗੇ ਮਾਰਕੀਟਿੰਗ ਤੇ ਐਡਵਰਟਾਈਜ਼ਮੈਂਟ ਨੇ ਮੱਥਾ ਪੇਚ ਕਰਿਆ ਹੋਇਆ।
ਜੀ।
ਅੱਜ ਦੇ ਟਾਈਮ 'ਚ ਇੱਕ ਟਾਈਮ ਸੀ ਅਮੀਰ ਬੰਦਾ ਜ਼ਿਆਦਾ ਅਨਹੈਲਦੀ ਸੀ ਗਰੀਬ ਨਾਲੋਂ, ਅੱਜ ਪੁੱਠਾ ਹੋ ਗਿਆ।
ਜੀ।
ਅਮੀਰ ਬੰਦਾ ਥਾਟਫੁਲ ਤੇ ਮਾਈਂਡਫੁਲ ਹੋ ਕੇ ਖਾ ਰਿਹਾ, ਮਿਡਲ ਕਲਾਸ ਤੇ ਗਰੀਬ ਸਾਰੇ ਰੇਹੜੀਆਂ ਤੇ ਖੜੇ ਐਨ ਗੰਦੀ ਚੀਜ਼ ਖਾ ਰਹੇ ਨੇ।
ਇੱਕ ਉਹ ਵੀ ਆ ਨਾ ਕਿ ਉਹ ਟਰੋਲ ਜਿਹਾ ਬਣਦਾ ਵੀ ਇੰਨੇ ਅਮੀਰ ਹੋ ਕੇ ਉਹ ਉਬਲੀਆਂ ਹੋਈਆਂ ਸਬਜ਼ੀਆਂ ਖਾਈ ਜਾਂਦੇ ਨੇ।
ਅਸਲ 'ਚ ਉਹ ਐ ਨਹੀਂ ਟਰੋਲ ਚਾਹੇ ਕਹਿ ਲਓ ਜੀ ਨਾ ਕਹੋ, ਉਹ ਸਬਜ਼ੀ ਖਾਣੀ ਮਾੜੀ ਨਹੀਂ ਹੈ, ਉਬਾਲ ਕੇ ਖਾਣੀ ਨੂੰ ਸਟੀਮ ਕਹਾਂਗੇ, ਐ ਨਹੀਂ ਹੈ।
ਜੀ।
ਦੇਖੋ, ਚੰਗੀ ਚੀਜ਼ ਪ੍ਰੋਟੀਨ ਖਾ ਲਓ, ਮਹਿੰਗਾ ਪ੍ਰੋਟੀਨ ਖਾ ਲਓ, ਮਤਲਬ ਮੈਂ ਨਹੀਂ ਕਹਿੰਦਾ ਪ੍ਰੋਟੀਨ ਪਾਊਡਰ, ਚਿਕਨ, ਮੱਛੀ, ਮਸ਼ਰੂਮ, ਅੰਡੇ, ਦਾਲਾਂ ਔਰਗੈਨਿਕ ਖਾ ਲਓ, ਜੇ ਪੈਸੇ ਹੀ ਖਰਚਣੇ ਆ।
ਚਲੋ ਇੱਕ ਫਾਸਟ ਫੂਡ ਨਾਲ ਰਿਲੇਟਡ ਗੱਲ ਕਰਦਾ ਤੁਹਾਡੇ ਨਾਲ, ਜਿਵੇਂ ਆਪਣਾ ਇੱਕ ਟਰਡੀਸ਼ਨਲ ਫਾਸਟ ਫੂਡ ਆ ਕੁਲਚਾ, ਉਹ ਵੱਡੇ ਪੱਧਰ 'ਤੇ ਲੋਕ ਖਾਂਦੇ ਨੇ, ਜ਼ਿਆਦਾਤਰ ਵਧੀਆ ਹੀ ਮੰਨਿਆ ਜਾਂਦਾ ਕਿਉਂਕਿ ਉਹ 'ਚ ਆਲੂ ਹੁੰਦੇ ਨੇ, ਛੋਲੇ ਹੁੰਦੇ ਨੇ, ਚਲੋ ਕੋਈ ਨਾ ਕੋਈ ਚਟਣੀ ਪਾ ਦਿੰਦੇ ਨੇ, ਮੋਸਟਲੀ ਉਹ ਸਹੀ ਹੁੰਦਾ।
ਹਾਂਜੀ,
ਪਰ ਕਈ ਕੁਲਚੇ ਵਾਲੇ ਵੀ ਅੱਜ ਕੱਲ੍ਹ ਉਹ ਬਟਰ ਸਿੱਟ ਕੇ ਐਨ ਨਲਾ ਕੇ ਕੁਲਚੇ ਨੂੰ ਕੱਢਦੇ ਨੇ, ਪਰ ਜਿਹੜੇ ਜ਼ਿਆਦਾਤਰ ਮਤਲਬ ਕਿ ਸ਼ਹਿਰਾਂ 'ਚ ਵੀਹ ਤੀਹ ਰੁਪਏ ਦਾ ਵਿਕਦਾ ਉਹ ਮੋਸਟਲੀ ਵਧੀਆ ਹੁੰਦਾ। ਤਾਂ ਕੁਲਚਾ ਕਿੱਦਾਂ ਦਾ ਫੂਡ ਆ?
ਠੀਕ ਹੈ ਜੀ, ਇੱਕ ਛੋਟੀ ਨੌਲੇਜ ਦਊਂਗਾ ਜੀ।
ਨਿਊਟਰਾਲਾਈਟ ਨਾਮ ਦਾ ਇੱਕ ਜਾਂ ਫਿਰ ਮਾਰਜਰੀਨ ਨਾਮ ਦਾ ਇੱਕ ਬਟਰ ਆਉਂਦਾ ਹੈ।
ਜੀ।
ਉਹ ਐਕਚੁਅਲ 'ਚ ਬਟਰ ਨਹੀਂ ਹੈ, ਉਹ ਡਾਲਡਾ ਹੈ, ਰੰਗ ਪੀਲਾ ਕਰਿਆ ਹੋਇਆ। ਉਹਨੂੰ ਕਹਿੰਦੇ ਹਾਈਡਰੋਜਨੇਟਿਡ ਵੈਜੀਟੇਬਲ ਆਇਲ।
ਜੀ।
ਦੁਸ਼ਮਣ ਨੂੰ ਨਾ ਖਾਣ ਦੇਵਾਂ, ਉਹ ਤਾਂ ਹੀ ਇੰਨਾ ਸਸਤਾ ਨਾ, ਉਹ ਇੰਨਾ ਭਰ ਕੇ ਲਾ ਦਿੰਦੇ ਆ।
ਜੀ।
ਉਹਨੂੰ ਮਾਰਜਰੀਨ ਕਹਿੰਦੇ ਆ ਇੰਗਲਿਸ਼ 'ਚ। Margarine is hydrogenated vegetable oil. ਇੱਕ ਤਾਂ ਸਿੰਪਲ ਵੈਜੀਟੇਬਲ ਆਇਲ ਹੈ, ਉਹ 'ਚ ਹਾਈਡਰੋਜਨ ਗੈਸ ਪਾਸ ਕਰਦੇ ਨੇ, ਕੈਂਸਰ ਦਾ ਪਹਿਲਾ ਕਾਰਨ ਹੈ।
ਜੀ।
ਬਾਹਰਲੇ ਮੁਲਕਾਂ 'ਚ ਸਭ ਤੋਂ ਗੰਦਾ ਤੇ ਸਸਤਾ ਮੰਨਿਆ ਜਾਂਦਾ ਹੈ।
ਜੀ।
ਆਪਣੇ ਉਰੇ ਕਹਿੰਦੇ ਇਹ ਕੋਲੇਸਟ੍ਰੋਲ ਫਰੈਂਡਲੀ ਹੈ, ਮੈਂ ਕਿਹਾ ਝੂਠ।
ਜੀ।
ਦੂਜੀ ਚੀਜ਼, ਕੁਲਚਾ ਕਿਸ ਚੀਜ਼ ਦਾ ਬਣਿਆ ਹੈ? ਮੈਦੇ ਦਾ।
ਮੈਦੇ ਦਾ ਜੀ।
ਨਾਲ ਕੀ ਪਾਇਆ? ਆਲੂ, ਸਟਾਰਚ। ਤੀਜੀ ਚੀਜ਼ ਕੀ ਪਾਇਆ? ਛੋਲੇ।
ਜੀ।
ਮੈਨੂੰ ਰੱਬ ਦਾ ਕੋਈ ਕੰਬੀਨੇਸ਼ਨ ਦੱਸੋ ਜਿਸ 'ਚ ਰੱਬ ਤੁਹਾਨੂੰ ਪ੍ਰੋਟੀਨ ਦੇ ਨਾਲ ਸਟਾਰਚ ਤੇ ਕਾਰਬੋਹਾਈਡਰੇਟਸ ਇਕੱਠੇ ਦਿੰਦਾ ਹੋਵੇ ਤੇ ਵਿੱਚ ਫੈਟ ਵੀ ਪਾਤਾ।
ਜੀ।
ਕੋਈ ਕੰਬੀਨੇਸ਼ਨ ਦੱਸੋ ਮੈਨੂੰ, ਇਹੋ ਜਿਹਾ ਕੋਈ ਪ੍ਰਕਿਰਤੀ 'ਚ ਕੰਬੀਨੇਸ਼ਨ ਨਹੀਂ ਜਿਸ 'ਚ ਫੈਟ, ਸਟਾਰਚ, ਪ੍ਰੋਟੀਨ ਤੇ ਕਾਰਬੋਹਾਈਡਰੇਟਸ ਇਕੱਠੇ ਆਉਂਦੇ ਹੋਣ। ਤਾਂ ਇੱਕ ਸਿੰਪਲ ਜਿਹੀ ਗੱਲ ਹੈ, ਕਾਰ ਖਰੀਦੀ ਡੀਜ਼ਲ, ਵਿੱਚ ਪਾਇਆ ਪੈਟਰੋਲ, ਵਿੱਚ ਕਹਿੰਦੇ ਯਾਰ ਸੀ ਐਨ ਜੀ ਵੀ ਪਾ ਦੇ, ਫਿਰ ਕਹਿੰਦੇ ਐਂ ਕਰੀ ਕੋਲਾ ਵੀ ਗੇਰ ਸਕਦਾ ਮੈਂ, ਫਿਰ ਉਹਨੂੰ ਚਲਾ ਕੇ ਦਿਖਾ ਦਿਓ।
ਜੀ। ਜੀ। ਜੀ।
ਆਹ ਗੱਲ ਹੁੰਦੀ ਸਰੀਰ ਨਾਲ। ਤਾਂ ਕੁਲਚਾ ਹਾਂ ਖਾਂਦੇ ਸੀ, ਹਜਮ ਕਰ ਪਾਉਂਦੇ ਸੀ। ਕੌਣ? ਉਹ ਬਜ਼ੁਰਗ ਜਿਨ੍ਹਾਂ ਕੋਲ ਮੋਟਰਸਾਈਕਲ ਤੇ ਕਾਰ ਨਹੀਂ ਸੀ, ਸਾਈਕਲ ਤੇ ਜਾਂਦੇ ਸੀ, ਜਿਨ੍ਹਾਂ ਕੋਲ ਕੋਈ ਫਿਜ਼ੀਕਲ ਵਰਕਆਊਟ ਸੀ ਘੱਟੋ ਘੱਟ ਤਿੰਨ ਚਾਰ ਘੰਟੇ ਦਾ।
ਜੀ। ਜੀ। ਤਾਂ ਇੱਥੇ ਮੈਂ ਆਖਰ ਦੇ ਵਿੱਚ ਇੱਕ ਗੱਲ ਹੋਰ ਪੁੱਛਣਾ ਚਾਹਾਂਗਾ ਕਿ ਬੜਾ ਬੰਦੇ ਦੇ ਮਨ ਨੂੰ ਹੁੰਦਾ ਏ, ਬੱਚੇ ਵੀ ਜਿੱਦ ਕਰਦੇ ਨੇ ਕਿ ਕੁਝ ਟੇਸਟੀ ਖਾਣਾ, ਕੁਝ ਫਾਸਟ ਫੂਡ ਵਰਗੀ ਚੀਜ਼ ਖਾਣੀ ਆ, ਤਾਂ ਫਿਰ ਉੱਥੇ ਬੰਦੇ ਨੂੰ ਖਾਣਾ ਕੀ ਚਾਹੀਦਾ?
ਪਹਿਲੇ ਨੰਬਰ ਤੇ ਹੰਢਾਣਾ ਸਿੱਖਣਾ ਪੈਣਾ।
ਜੀ।
ਕਿਆ ਤੁਸੀਂ ਉਹ ਹਜਮ ਕਰ ਰਹੇ ਹੋ ਜੀ? ਜੇ ਤੁਸੀਂ ਅੱਧਾ ਪੌਣਾ ਘੰਟਾ ਡੇਲੀ ਸੈਰ ਕਰਦੇ ਹੋ ਜਾਂ ਪੰਦਰਾਂ ਵੀਹ ਮਿੰਟ ਦਾ ਇੰਟੈਂਸ ਵਰਕਆਊਟ ਕਰਦੇ ਹੋ, ਤੁਸੀਂ ਆਟੇ 'ਚ ਲੂਣ ਚਲਾ ਦੋਗੇ, ਮਾੜਾ ਮੋਟਾ ਜੰਕ ਖਾ ਸਕਦੇ ਹੋ।
ਜੀ। ਜੀ।
ਜੇ ਤੁਹਾਨੂੰ ਡੱਕਾ ਨਹੀਂ ਤੋੜਨਾ, ਪੰਜਾਬੀ 'ਚ ਮੈਂ ਥੋੜ੍ਹਾ ਰੂਡ ਰੂਡ ਕਹੂੰਗਾ, ਜੇ ਤੋੜਨਾ ਤਾਂ ਡੱਕਾ ਨਹੀਂ, ਤੇ ਖਾਣਾ ਉਹ ਭਈਏ ਵਾਂਗੂ ਹੈ ਜਿਹੜਾ ਸੱਤ ਘੰਟੇ ਦਿਹਾੜੀ ਲਾ ਰਿਹਾ, ਫਿਰ ਤੁਹਾਨੂੰ ਡਿਜ਼ਰਵ ਨਹੀਂ ਕਰਦੇ ਜੀ। ਤਾਂ ਪਹਿਲਾਂ ਹੰਢਾਣਾ ਸਿੱਖਾਂਗੇ, ਫਿਰ ਖਾਣਾ ਸਿੱਖਾਂਗੇ, ਫਿਰ ਤੰਦਰੁਸਤ ਵੀ ਰਹਾਂਗੇ। ਸਿੰਪਲ।
ਤਾਂ ਖਾਣਾ ਕੀ ਚਾਹੀਦਾ ਅਗਰ ਬੰਦੇ ਦਾ ਬਾਹਲਾ ਚਿੱਤ ਜਿਹਾ ਕਰੇ ਵੀ ਕੁਛ ਖਾਵੇ, ਵੀ ਘਰੇ ਬਣਾ ਕੇ ਆਪਾਂ ਕੀ ਬੱਚਿਆਂ ਨੂੰ ਖਵਾ ਸਕਦੇ ਹਾਂ, ਕੀ ਖੁਦ ਖਾ ਸਕਦੇ ਹਾਂ, ਜਿਹੜਾ ਨੁਕਸਾਨ ਨਾ ਪਹੁੰਚਾਵੇ?
ਦੇਖੋ, ਅਸਲੀ ਬੇਸਨ ਲੈਣਾ, ਰਿਫਾਈਨਡ ਬੇਸਨ ਨਹੀਂ।
ਜੀ।
ਤੁਸੀਂ ਉਹਦੇ ਪਾਲਕ ਦੇ, ਗੋਭੀ ਦੇ, ਪੱਤਾ ਗੋਭੀ ਦੇ, ਪਿਆਜ਼ ਦੇ, ਜਿਹਦੇ ਮਰਜ਼ੀ ਪਕੌੜੇ ਬਣਾ ਲਓ, ਸਵਾਦ ਦੇ ਸਵਾਦ।
ਜੀ।
ਸਰ੍ਹੋਂ ਦੇ ਤੇਲ 'ਚ ਬਣਾਈਓ ਜਾਂ ਦੇਸੀ ਘੀ 'ਚ ਬਣਾਈਓ। ਅਗਰ ਸਰ੍ਹੋਂ ਦੇ ਤੇਲ 'ਚ ਬਣਾਇਓ, ਦੁਬਾਰਾ ਨਹੀਂ ਵਰਤਣਾ, ਦੁਬਾਰਾ ਕਦੇ ਨਹੀਂ ਵਰਤਣਾ।
ਜੀ।
ਤੁਸੀਂ ਬਹੁਤ ਸੋਹਣੀ ਘਰੇ ਨੂਡਲਸ ਬਣਾ ਸਕਦੇ ਹੋ ਆਪਣੀਆਂ, ਜ਼ੁਕੀਨੀ ਨੂਡਲ ਬਣ ਜਾਂਦੀ ਅੱਜ ਕੱਲ੍ਹ, ਐਨ ਜ਼ੁਕੀਨੀ ਉਹ ਹੁੰਦਾ ਖੀਰੇ ਵਰਗਾ ਹੁੰਦਾ, ਉਹਦੀ ਨੂਡਲਸ ਬਣ ਜਾਂਦੀ ਹੈ।
ਜੀ।
ਤੁਸੀਂ ਕੋਈ ਵਧੀਆ ਫਾਈਬਰ, ਕੋਈ ਆਟਾ ਆਪ ਲੱਭੋ। ਮੈਨੇ ਪਿੱਛੇ ਵੀਡੀਓ ਪਾਈ ਜੀ ਕਿ ਚੀਆ ਸੀਡਸ ਦਾ ਪਰੌਂਠਾ ਬਣਾਉਣਾ ਸਿਖਾਤਾ ਸੀ, ਇਕੱਲੇ ਚੀਆ ਸੀਡਸ ਦਾ।
ਜੀ।
ਕੁੜੀਆਂ ਦੇ ਲਈ ਅੰਮ੍ਰਿਤ, ਮੇਲਸ ਦੇ ਲਈ ਅੰਮ੍ਰਿਤ, ਪੀਸੀਓਡੀ, ਪੀਸੀਓਐਸ, ਫਾਈਬਰੋਇਡਸ ਲਈ ਅੰਮ੍ਰਿਤ।
ਅਲਸੀ ਦੀ ਰੋਟੀ ਬਣਾਉਣੀ ਸਿਖਾਤੀ ਅਸੀਂ ਬਿਨਾਂ ਆਟੇ ਤੋਂ।
ਜੀ।
ਲੋਕੀ ਕਹਿੰਦੇ ਪੋਸੀਬਲ ਨਹੀਂ, ਅਸੀਂ ਬਣਾ ਕੇ ਵੀਡੀਓ ਪਾਤੀ ਇੰਸਟਾਗ੍ਰਾਮ ਤੇ, ਲੋਕ ਕਹਿੰਦੇ ਵਾਹ ਜੀ ਵਾਹ।
ਜੀ।
ਮੈਂ ਕਿਹਾ ਦੇਖੋ, ਇਹ ਉਹੀ ਗੱਲ ਹੈ ਨਾ, ਜਿਵੇਂ ਤੁਸੀਂ ਕਿਹਾ ਮੰਮੀ ਦਾ ਕੰਮ ਕਰਨ ਦਾ ਦਿਲ ਨਹੀਂ ਕਰਦਾ, ਡੈਡੀ ਕਹਿੰਦਾ ਆਪਣੇ ਕੋਲ ਪੈਸੇ ਹੈਗੇ ਨੇ, ਉਹ ਪੈਸੇ ਦੇ ਕੇ ਜ਼ਹਿਰ ਖਰੀਦ ਕੇ ਲਿਆਂਦੀ ਤਾਂ ਕਿ ਫਿਊਚਰ 'ਚ ਹੋਰ ਕਿਸੇ ਨੂੰ ਪੈਸੇ ਦੇ ਕੇ ਠੀਕ ਹੋਈਏ।
ਜੀ। ਜੀ। ਜੀ।
ਤਾਂ ਥੋੜ੍ਹਾ ਜਿਹਾ ਨਾ ਜਿਵੇਂ ਗੱਲ ਹੈ ਕਿ ਮਿਹਨਤ ਕਰਨ ਤੋਂ ਨਾ ਬਹੁਤ ਚੱਲਣ ਲੱਗ ਗਿਆ ਬੰਦਾ।
ਜੀ।
ਨਹੀਂ ਜੀ, ਇਹ ਤਾਂ ਸਰੀਰ ਮੈਂ ਤੁਹਾਨੂੰ ਕਿਹਾ ਤਾਂ ਰੱਬ ਨੇ ਇਹਨੂੰ ਇੱਕੋ ਚੀਜ਼ ਕਹਿ ਕੇ ਭੇਜੀ ਤੁਹਾਨੂੰ, ਇਹਨੂੰ ਵਰਤ।
ਜੀ।
ਜੇ ਮੰਮੀ ਇਹਨੂੰ ਨਹੀਂ ਵਰਤੂਗੀ, ਡੈਡੀ ਇਹਨੂੰ ਨਹੀਂ ਵਰਤੂਗਾ, ਬੱਚੇ ਇਹਨੂੰ ਨਹੀਂ ਵਰਤਣਗੇ, ਤਾਂ ਤਿੰਨੋਂ ਬਿਮਾਰ ਹੋ ਜਾਣਗੇ ਜੀ।
ਜੀ।
ਬਸ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਰਵਿੰਦਰ ਸੈਨ ਜੀ ਨਾਲ ਗੱਲਬਾਤ ਕੀਤੀ ਹੈ, ਬਿਮਾਰੀਆਂ ਤੋਂ ਲੈ ਕੇ ਖਾਣ ਪੀਣ ਦੇ ਨਾਲ ਸੰਬੰਧਿਤ ਚੀਜ਼ਾਂ 'ਤੇ ਗੱਲਬਾਤ ਕੀਤੀ ਹੈ। ਤਾਂ ਉਮੀਦ ਹੈ ਕਿ ਤੁਹਾਡੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਨੇ ਜਿਹੜੇ ਇਸ ਵੀਡੀਓ ਦੇ ਵਿੱਚ ਮਿਲ ਗਏ ਹੋਣੇ। ਧੰਨਵਾਦ।